ਇੱਕ ਉਹ ਕਾਰ ਹੈਗੀ ਆਪਣੀ ਜਿਹਨੂੰ ਦੇਖ ਕੇ ਮੁੜਦੀ ਆ ਧੌਣ, ਆਪਾਂ ਸਾਰੇ ਜਾਣੇ ਕਹਿਣਾ ਇਹਨੂੰ RUBICON, ਹਨਾ ਬਈ?
RUBICON second hand ਗੱਡੀ 'ਚ ਬਾਈ ਰੇਟ ਨਾਲੋਂ ਪ੍ਰਾਇਓਰਟੀ ਜ਼ਿਆਦਾ ਕੰਡੀਸ਼ਨ ਨੂੰ ਦੇਣੀ ਚਾਹੀਦੀ ਹੈ।
ਹਾਂ ਹਾਂਜੀ ਹਾਂ, ਤੁਹਾਨੂੰ ਪ੍ਰਾਇਓਰਟੀ।
ਸਸਤੀ ਦੇ ਚੱਕਰ 'ਚ ਆਪਾਂ ਕੋਈ ਗਲਤ ਚੀਜ਼ ਲੈ ਲਈਏ, ਫਿਰ ਉਹ ਬਾਅਦ 'ਚ ਮਿਸਤਰੀਆਂ ਕੋਲੇ ਖੜੀ ਰਵੇ, ਉਹਦਾ ਕੋਈ ਫਾਇਦਾ ਨਹੀਂ ਹੈ।
ਹੂੰ ਹੂੰ ਸਹੀ ਗੱਲ ਆ ਬਈ, ਹਨਾ।
ਆਪਣੀਆਂ ਗੱਡੀਆਂ ਪੂਰੀ ਜ਼ਿੰਮੇਵਾਰੀ ਨਾਲ ਆਪਾਂ ਦਿੰਨੇ ਆ, ਹਰ ਕੰਡੀਸ਼ਨ ਦੀ, ਨਾਨ ਐਕਸੀਡੈਂਟਲ ਆਪਣੀ ਕਾਰ ਹੁੰਦੀ ਹੈ।
ਹੂੰ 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 ਠੀਕ ਹੈ ਬਈ, ਓਕੇ
ਤਕਰੀਬਨ ਸਾਡੀਆਂ ਗੱਡੀਆਂ ਫਸਟ ਓਨਰ ਮਿਲਣਗੀਆਂ।
ਓਕੇ। ਤਿੰਨ ਥਾਰਾਂ ਦਵਾਂਗੇ ਬਈ, ਹਨਾ।
ਬਿਲਕੁਲ ਬਾਈ ਜੀ।
ਹੁਣ ਕਹਿਣਗੇ ਬਈ ਇਹਨਾਂ ਦਾ ਰੇਟ ਘਟ ਗਈ, ਹਨਾ ਬਈ, ਪਰ ਅਸੀਂ ਵੀ ਘਟਾ ਕੇ ਦਵਾਂਗੇ ਤੁਹਾਨੂੰ ਜੇ ਕੰਪਨੀ ਨੇ ਘਟਾ ਤੇ।
ਹਾਂਜੀ ਹਾਂਜੀ, ਬਿਲਕੁਲ ਘਟ ਗਏ ਬਾਈ ਜੀ, ਆਪਾਂ ਵੀ ਘਟਾ ਕੇ ਦੇਵਾਂਗੇ ਜੀ। ਬਿਲਕੁਲ, ਸਾਡੀ ਖਰੀਦ ਮਹਿੰਗੀ ਹੈ ਇਹ ਗੱਡੀਆਂ ਦੀ, ਕਿਉਂਕਿ ਥਾਰਾਂ ਤੇ ਡਿਸਕਾਊਂਟ ਲੱਗ ਗਿਆ ਤਾਂ ਆਪਾਂ ਵੀ ਡਿਸਕਾਊਂਟ ਲਾਤਾ ਜੀ।
ਹਾਂ ਹਾਂ ਹਾਂਜੀ ਹਾਂ। ਹੂੰ ਹੂੰ ਸਿਰਫ ਪਚਵੰਜਾ ਸੌ ਰੁਪਈਆਂ ਦੇ ਵਿੱਚ ਫੋਰਚੂਨਰ ਨਵੀਂ ਸ਼ੇਪ ਵਾਲੀ ਕਾਰ ਇਹ ਤੁਸੀਂ ਲੈ ਕੇ ਜਾ ਸਕਦੇ ਹੋਗੇ। ਪਚਵੰਜਾ ਸੌ ਤੁਸੀਂ ਫੋਰਚੂਨਰ ਦੇ ਮਾਲਕ ਬਣ ਸਕਦੇ ਹੋ ਇੱਕ ਦਿਨ ਦੇ ਵਾਸਤੇ। ਬਾਕੀ ਉਹਦੇ ਲਈ ਆਪਾਂ ਕਹਿ ਦਈਏ ਵੀ ਘੱਟੋ ਘੱਟ ਦਸ ਤੋਂ ਪੰਦਰਾਂ ਦਿਨ ਦੇ ਲਈ ਤੁਹਾਨੂੰ ਗੱਡੀ ਲੈ ਕੇ ਜਾਣੀ ਪਊਗੀ ਬਾਈ, ਹਨਾ।
ਹਾਂਜੀ ਬਾਈ ਜੀ। ਸਾਡੇ ਕਿਸੇ ਵੀ ਗੱਡੀ ਦਾ ਰੇਟ ਲਾਉਣ ਤੋਂ ਪਹਿਲਾਂ ਮੈਂ ਇਹ ਚਾਹੁੰਦਾ ਵੀ ਤੁਸੀਂ ਸਾਡੀ ਗੱਡੀ ਤੇ ਆ ਕੇ ਨਿਗਾਹ ਮਾਰੋ, ਫਿਰ ਰੇਟ ਲਾਓ ਜੀ।
ਹਾਂ ਹਾਂ
ਤੁਹਾਡੇ ਨਾਲ ਬਾਈ ਜੀ ਵਿਸ਼ਵਾਸਘਾਤ ਨਹੀਂ ਹੋਊਗਾ, ਮੈਂ ਤਾਂ ਇਹੀ ਕਹਿ ਸਕਦਾ
ਲੋਨ ਲੈਣਾ ਲੋਨ ਲੈ ਲਓ ਬਸ। ਠੀਕ ਹੈ ਬਾਈ, ਚੰਗੀ ਚੀਜ਼ ਮਿਲ ਗਈ ਤੇ ਚੰਗੇ ਬੰਦੇ ਮਿਲ ਗਏ ਤਾਂ ਰੱਬ ਮਿਲ ਗਿਆ ਬਾਈ, ਹਨਾ। ਇਸ ਤੋਂ ਉੱਪਰ ਦੀ ਕੁਝ ਵੀ ਨਹੀਂ।
ਜੀ। ਬਾਈ ਜੀ
ਹਾਂਜੀ ਵੀ ਮਿੱਤਰੋ ਬਾਈ, ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ My Ride Dhuri page ਦੇ ਉੱਤੇ ਬਾਈ। ਤੇ ਟਾਈਮ ਹੋ ਗਿਆ ਬਾਈ ਸੱਤ ਬਵੰਜਾ ਹੋ ਗਏ, ਠੀਕ ਹੈ, ਰਾਤ ਦੇ ਲਗਭਗ ਅੱਠ ਵੱਜ ਚੁੱਕੇ ਨੇ। ਕੋਈ ਕੈਮਰਾ ਘੁਮਾ ਦੇ ਬਾਈ, ਹਨਾ। ਤੁਹਾਡੇ ਵਾਸਤੇ ਵੀਡੀਓ ਕਰ ਰਹੇ ਆ ਭਰਾਵੋ, ਚੰਗੀਆਂ ਕਾਰਾਂ ਲੈਣੀਆਂ ਨੇ ਤਾਂ ਬਾਈ ਐਂਡ ਤੱਕ ਬਣੇ ਰਹੋ। ਅੱਜ ਆਪਾਂ ਮੋਹਾਲੀ ਖੜੇ ਆ ਬਿਆਸੀ ਸੈਕਟਰ 'ਚ ਜੂ ਬਾਕਸ ਦੇ ਉੱਤੇ ਬਾਈ। ਆਪਾਂ ਕਹਦੇ ਕਾਰ ਤੁਹਾਨੂੰ ਲਗਭਗ ਉਰੋਂ ਸਾਰੀਆਂ ਹੀ ਟੌਪ ਦੀਆਂ ਮਿਲਣਗੀਆਂ। ਤੇ ਬਾਈ ਹੋਰਾਂ ਦਾ ਨੇਚਰ ਦੀ ਗੱਲ ਕਰੀਏ, ਨੇਚਰ ਬਹੁਤ ਸੋਹਣਾ ਬਾਈ ਬਾਈ ਹੋਰਾਂ ਦਾ, ਤੇ ਕਾਰਾਂ ਵੀ ਇਹੋ ਜਿਹੀ ਮਿਲਣਗੀਆਂ ਜਿਹੋ ਜਿਹਾ ਬਾਈ ਹੋਰਾਂ ਦਾ ਸੁਭਾਅ ਹੈ। ਬਹੁਤ ਠੰਡੇ ਸੁਭਾਅ ਦੇ ਨੇ ਬਾਈ ਹੋਰੀ, ਗੱਲਬਾਤ ਕਰਦੇ ਬਾਈ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਵੀਰੇ ਪੇਜ ਦੇ ਉੱਤੇ, ਹਨਾ।
ਸਤਿ ਸ਼੍ਰੀ ਅਕਾਲ ਬਾਈ ਜੀ। Welcome ਭਾਜੀ, welcome.
ਤੁਸੀਂ ਬਿਜ਼ੀ ਹੈ ਨਾ, ਆਪਾਂ ਵੀ ਬਿਜ਼ੀ, ਤੇ ਟਾਈਮ ਲੱਗ ਗਿਆ ਬਾਈ, ਹਨਾ। ਤੇ ਪਰ ਫੇਰ ਵੀ ਬਾਈ ਅਸੀਂ ਚਾਹੁੰਦੇ ਆ ਵੀ ਤੁਹਾਡੇ ਵਾਸਤੇ ਆਪਾਂ ਵੀਡੀਓ ਕਰੀਏ, ਤੇ ਬਸ ਐਂਡ ਤੱਕ ਬਣਿਓ ਬਾਈ, ਹਨਾ। ਤੇ ਅੱਜ ਆਪਾਂ ਤੁਹਾਨੂੰ ਪਹਿਲੀ ਗੱਡੀ ਦਵਾਂਗੇ ਲੈਂਡ ਕਰੂਜ਼ਰ, ਬਹੁਤ ਘੱਟ ਆਉਂਦੀ ਹੈ ਮਾਰਕੀਟ ਦੇ ਵਿੱਚ ਤੇ ਬਹੁਤ ਜ਼ਿਆਦਾ ਡਿਮਾਂਡਿੰਗ, ਹਾਈਲੀ ਡਿਮਾਂਡਿੰਗ ਦੀ ਕਾਰ ਆ ਲੈਂਡ ਕਰੂਜ਼ਰ ਬਾਈ। ਅਗਰ ਕਿਸੇ ਨੇ ਲੈਣੀ ਆ, ਕੋਈ ਚਾਹਵਾਨ ਹੈਗਾ ਵੀ ਅਸੀਂ ਪੁਰਾਣੀ ਕਾਰ ਲੈ ਲਈ ਲੈਂਡ ਕਰੂਜ਼ਰ, ਤਾਂ ਆਹ ਕਾਰ ਲੈ ਕੇ ਜਾ ਸਕਦੇ ਹੋ ਤੁਸੀਂ। ਇਹਨੂੰ ਤੇ ਤੁਸੀਂ ਫੇਸ ਲਿਫਟ ਵੀ ਕਰਵਾ ਸਕਦੇ ਹੋ, ਹਨਾ ਬਾਈ, ਸਾਰਾ ਕੁਝ ਹੋ ਜਾਣਾ।
ਹਾਂਜੀ ਬਾਈ ਜੀ। ਜੀ ਬਾਈ ਜੀ।
ਤੇ ਬਈ ਆਪਾਂ ਨੂੰ ਆਉਣਾ ਕਿੱਥੇ ਜੇ ਪੈਣਾ, ਇੱਕ ਵਾਰ ਮਾੜਾ ਲੋਕੇਸ਼ਨ ਦੱਸ ਦਿਓ ਆਪਾਂ ਨੂੰ।
ਆਪਣੇ ਬਾਈ ਜੀ ਲੋਕੇਸ਼ਨ ਹੈਗੀ ਹੈ ਮੋਹਾਲੀ ਬਿਆਸੀ ਸੈਕਟਰ, ਏਅਰਪੋਰਟ ਰੋਡ ਦੇ ਉੱਪਰ ਹੈ, ਤੇ ਇਹ ਆਪਣਾ J L P L industrial area ਹੈ।
ਹਾਂਜੀ ਹਾਂਜੀ
ਬਾਕੀ ਜੇ ਲੋਕੇਸ਼ਨ ਤੁਹਾਨੂੰ ਆਪਾਂ ਸੈਂਡ ਕਰ ਦਾਂਗੇ, ਅਗਰ ਤੁਸੀਂ ਸਾਡੇ WhatsApp number ਤੇ ਲੋਕੇਸ਼ਨ ਦਾ ਲਿੰਕ ਪਾ ਦਾਂਗੇ।
ਹਾਂਜੀ ਹਾਂ ਹੂੰ ਹੂੰ
ਸਾਡਾ ਨੰਬਰ ਹੈਗਾ seven three five four triple zero double zero one.
ਹੂੰ ਹੂੰ Okay. ਬਾਕੀ ਬਈ ਆਨਲਾਈਨ ਲੋਕੇਸ਼ਨ ਪਈ ਆ ਤੁਹਾਡੀ, ਹਨਾ,
ਆਨਲਾਈਨ ਲੋਕੇਸ਼ਨ ਪਈ ਹੈ, ਤੁਸੀਂ ਸਾਡੇ ਸ਼ੋਰੂਮ ਦਾ ਨਾਮ ਲਿਖੋ Z O B O X, ਤਾਂ ਉਹ ਲੋਕੇਸ਼ਨ ਤੁਹਾਨੂੰ ਸਿੱਧਾ ਇੱਥੇ ਲੈ ਕੇ ਆ ਜਾਏਗੀ।
ਬਸ ਆਈ ਜਾਣੀ ਹੈ। ਹੁਣ ਆਹ ਲੈਂਡ ਕਰੂਜ਼ਰ ਦੀ ਗੱਲ ਕਰੀਏ ਬਈ, ਇਹ ਮਾਡਲ ਕਿੰਨਾ ਹੈ?
ਇਹ ਬਾਈ ਜੀ ਦੋ ਹਜ਼ਾਰ ਮਾਡਲ ਚੌਦਾਂ, ਪਰ ਇਹਦੀ ਕੰਡੀਸ਼ਨ ਐਵੇਂ ਦੀ ਹੈ ਜਿਵੇਂ ਦੋ ਹਜ਼ਾਰ ਚੌਵੀ ਮਾਡਲ ਕਾਰ ਹੁੰਦੀ ਹੈ।
ਚੌਦਾਂ, ਠੀਕ ਹੈ ਬਈ।
ਕੋਈ ਗੱਡੀ ਤੇ ਅੱਜ ਤੱਕ ਸਕ੍ਰੈਚ ਨਹੀਂ, ਕੋਈ ਰੀਪੇਂਟ ਨਹੀਂ, ਔਰ ਇਹ ਗੱਡੀ ਹਾਂਜੀ ਟੈ ਪੂਰੇ ਸਾਲ ਦਾ ਇੰਸ਼ੋਰੈਂਸ ਹੈ ਤੇ ਟਾਇਰ ਬ੍ਰੈਂਡ ਨਿਊ ਨੇ।
ਹੂੰ ਹੂੰ ਓਕੇ, ਸਾਰੀ ਓਰੀਜਨਲ ਹੈ। ਹੂੰ ਹੂੰ ਅੱਛਾ, ਨਵੀਂ ਕਿੰਨੇ ਦੀ ਆਉਂਦੀ ਹੈ ਇਹ?
ਇਹ ਨਵੀਂ ਬਾਈ ਜੀ ਹੈਗੀ ਇੱਕ ਤਕਰੀਬਨ ਦੋ ਕਰੋੜ ਅੱਸੀ ਲੱਖ ਦੇ ਅਰਾਊਂਡ।
ਦੋ ਕਰੋੜ ਅੱਸੀ ਲੱਖ ਰੁਪਏ ਦੀ।
ਹਾਂਜੀ
ਲੈ ਵੀ ਤਿੰਨ ਕਰੋੜ ਵਾਲਾ ਮਾਡਲ ਆ ਬਈ ਲਗਭਗ ਇਹ, ਹਨਾ?
ਹਾਂਜੀ ਬਾਈ ਜੀ।
ਤੇ ਹੁਣ ਜਿਹੜੀ ਤੁਹਾਨੂੰ ਆਪਾਂ ਦਵਾਂਗੇ, ਇਹੋ ਜਿਹਾ ਰੇਟ ਤੁਹਾਡਾ, ਆਪਾਂ ਕਹਦੀਏ ਇਹੋ ਜਿਹੇ ਪੈਸੇ ਬਚਾ ਦਾਂਗੇ ਬਈ, ਤੁਸੀਂ ਖੁਦ ਹੈਰਾਨ ਹੋ ਜਾਓਗੇ ਬਈ। ਰੁਪਈਆ ਤਿੰਨ ਲੱਖ ਲਾ ਕੇ ਬਈ ਇਹਨੂੰ ਚੌਵੀ ਵਾਲੀ ਤੁਸੀਂ ਫੇਸ ਲਿਫਟ ਕਰ ਸਕਦੇ ਹੋ।
ਹਾਂਜੀ ਹਾਂਜੀ ਇਹਦੇ ਤੇ ਤਿੰਨ ਕੁ ਲੱਖ ਦਾ ਖਰਚਾ ਕਰਕੇ ਤੁਸੀਂ ਇਹਨੂੰ ਨਵੀਂ ਸ਼ੇਪ 'ਚ ਕਨਵਰਟ ਕਰ ਸਕਦੇ ਹੋ ਫੇਸ ਲਿਫਟ ਤੋਂ।
ਹਾਂ। ਅੱਛਾ, ਕਿੰਨੇ ਦੀ ਕਾਰ ਦੇਣੀ ਹੁਣ ਆਪਾਂ?
ਇਹ ਬਾਈ ਜੀ ਗੱਡੀ ਦੀ ਆਪਣੀ ਆਸਕਿੰਗ ਹੈਗੀ ਹੈ ਪੈਂਹਠ ਲੱਖ ਰੁਪਈਆ।
ਪੈਂਹਠ ਲੱਖ ਰੁਪਈਆ।
ਹਾਂਜੀ, ਬਾਕੀ ਆਉਂਗੇ ਤਾਂ ਆਪਾਂ ਜ਼ਰੂਰ ਮਾਨ ਸਨਮਾਨ ਕਰਕੇ ਡੀਲ ਕਲੋਜ਼ ਕਰਕੇ ਤੋਰਾਂਗੇ ਜੀ।
ਹਾਂ ਹਾਂ ਲੈ ਵੀ ਇਹਦੇ ਵਿੱਚ ਆਉਂਦਾ ਵੀ ਅੱਠ ਇੰਜਨ ਬਈ ਇਹ ਕਾਰ ਦੇ ਵਿੱਚ, ਠੀਕ ਆ? ਪੂਰਾ ਬੜਕ ਵਾਲਾ ਇੰਜਨ ਆਉਂਦਾ। ਇੱਕ ਵਾਰ ਗੁਰਪ੍ਰੀਤ ਅੰਦਰੋਂ ਦਿਖਾ ਦਈਏ ਅੱਜ ਬਾਈ ਕਾਰ ਨੂੰ। ਸਾਰੇ ਹੀ ਫੀਚਰ ਹੁੰਦੇ ਨੇ ਕਾਰ ਦੇ ਵਿੱਚ। ਬਾਕੀ ਇਹ ਕਾਰ ਚਲਦੀ ਵੀ ਸੰਭਲ ਕੇ ਹੈ, ਹਨਾ ਵੀਰੇ? ਤੇ ਫੀਚਰ ਸਾਰੇ ਨੇ ਬਈ, ਸਨਰੂਫ ਵਗੈਰਾ ਆਉਂਦੀ ਹੈ ਨਾ ਜਾਂ?
ਹਾਂਜੀ ਹਾਂਜੀ ਇਹਦੇ ਸਨਰੂਫ ਫੋਰ ਬਾਈ ਫੋਰ ਆਟੋਮੈਟਿਕ, ਬਹੁਤ ਜ਼ਿਆਦਾ ਸਾਫ਼ ਗੱਡੀ ਹੈ।
ਹੂੰ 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 ਠੀਕ ਹੈ ਵੀਰੇ,
ਜੇ ਕੋਈ ਬੰਦਾ ਲੈਂਡ ਕਰੂਜ਼ਰ ਲੈਣ ਦਾ ਚਾਹਵਾਨ ਹੈ, ਮੈਂ ਇਹ ਤੁਹਾਡੀ ਵੀਡੀਓ ਦੇ ਰਾਹੀਂ ਕਹਿਣਾ ਚਾਹੂੰਗਾ ਵੀ ਇੱਕ ਵਾਰੀ ਸਾਡੀ ਗੱਡੀ 'ਤੇ ਨਿਗਾਹ ਜ਼ਰੂਰ ਮਾਰ ਲਿਓ ਕੋਈ ਡਿਸੀਜ਼ਨ ਲੈਣ ਤੋਂ ਪਹਿਲਾਂ।
ਸਹੀ ਗੱਲ ਹੈ ਵੀਰੇ। ਹੂੰ ਹੂੰ ਬਈ ਅਸਲ 'ਚ ਨਾ ਵੈਸੇ ਇਹ ਗੱਡੀਆਂ ਐਸੀਆਂ ਬਈ, ਇਹਨਾਂ ਦੀ ਟਰਾਈ ਲੈਣ ਦੀ ਲੋੜ ਪੈਂਦੀ ਨਹੀਂ, ਹਨਾ ਬਈ?
ਹਾਂਜੀ ਹਾਂਜੀ ਜੇ ਨੋਨ ਐਕਸੀਡੈਂਟਲ ਗੱਡੀ ਹੈ ਤਾਂ ਕੋਈ ਵੀ ਗੱਡੀ ਇਹਨਾਂ ਨੂੰ ਪ੍ਰੋਬਲਮ ਵੀ ਨਹੀਂ ਆਉਂਦੀ ਕਿਸੇ ਪ੍ਰਕਾਰ ਦੀ, ਟੋਇਟਾ ਦੀ ਗੱਡੀ ਖਾਸ ਕਰਕੇ।
ਹਾਂ। ਹੂੰ ਹੂੰ ਇਹ ਬਈ ਮੰਤਰੀਆਂ ਵਾਲੀਆਂ ਕਾਰਾਂ ਬਈ, ਹਨਾ? ਜ਼ਿਆਦਾਤਰ ਇਹ ਗੱਡੀਆਂ ਕਾਫਲੇ 'ਚ ਹੀ ਚੱਲਦੀਆਂ ਹੁੰਦੀਆਂ, ਹਨਾ?
ਹਾਂਜੀ, ਇਹ ਕਾਫਲੇ 'ਚ ਚੱਲਦੀਆਂ ਬਿਲਕੁਲ।
ਤੇ ਰੇਟ ਤੁਹਾਨੂੰ ਦੱਸ ਦਿੱਤਾ ਬਈ ਸੱਠ ਲੱਖ ਰੁਪਏ, ਬਾਕੀ ਆਸ ਦੇ ਦੇਣਗੇ ਬਾਈ ਸੱਠ ਲੱਖ ਰੁਪਏ ਦੇ ਵਿੱਚ, ਹਨਾ?
ਹਾਂਜੀ ਬਾਈ ਜੀ, ਸੱਠ ਲੱਖ ਦੀ ਗੱਡੀ ਆਪਾਂ ਦੇ ਦਾਂਗੇ।
ਆਸਕਿੰਗ ਹੈ ਪੈਂਹਠ ਲੱਖ ਰੁਪਏ।
ਹਾਂਜੀ, ਪੈਂਹਠ ਆਸਕਿੰਗ ਆ, ਸੱਠ ਨੈੱਟ ਦੇ ਦਾਂਗੇ ਜੀ।
ਹਾਂ। ਹੂੰ ਲੈ ਵੀ ਇੱਕ ਉਹ ਕਾਰ ਹੈਗੀ ਆਪਣੀ ਜਿਹਨੂੰ ਦੇਖ ਕੇ ਮੁੜਦੀ ਆ ਧੌਣ, ਆਪਾਂ ਸਾਰੇ ਜਾਣੇ ਕਹਿਣਾ ਇਹਨੂੰ ਰੂਬੀਕੌਨ, ਹਨਾ ਬਈ?
ਰੂਬੀਕੌਨ, ਬਿਲਕੁਲ।
ਤੇ ਇਹ ਕਿੰਨਾ ਮਾਡਲ ਹੈ ਬਈ?
ਇਹ ਦੋ ਹਜ਼ਾਰ ਇੱਕੀ ਦਾ ਮਾਡਲ ਹੈ, ਪਹਿਲੇ ਨਾਂ ਦੀ ਗੱਡੀ ਹੈ, ਮੋਹਾਲੀ ਦਾ ਨੰਬਰ ਹੈ ਤੇ ਇੰਸ਼ੋਰੈਂਸ ਹੈਗਾ, ਟਾਇਰ ਨਵੇਂ ਨੇ, ਵੀਹ ਹਜ਼ਾਰ ਕਿਲੋਮੀਟਰ ਚੱਲੀ ਹੈ, ਪਚਾਸੀ ਕੁ ਲੱਖ ਦੀ ਨਵੀਂ ਹੈ ਬਾਈ ਜੀ।
ਹਾਂਜੀ, ਓਕੇ। ਹੂੰ ਹੂੰ ਓਕੇ।
ਆਪਣੇ ਕੋਲ ਇਹ ਗੱਡੀ ਆਈ ਹੈ ਤਕਰੀਬਨ ਸਤਵੰਜਾ ਕੁ ਲੱਖ ਦੀ ਰੇਂਜ 'ਚ।
ਸਤਵੰਜਾ ਲੱਖ ਰੁਪਈਆਂ ਦੇ ਵਿੱਚ ਕਾਰ ਦੇਣੀ ਹੈ ਬਾਈ, ਹਨਾ?
ਹਾਂਜੀ ਬਾਈ ਜੀ।
ਤੇ ਕੋਈ ਆਫਟਰ ਮਤਲਬ ਬਾਅਦ ਚੋਂ ਕੋਈ ਮੋਡੀਫਿਕੇਸ਼ਨ ਵੀ ਇਹਦੇ ਵਿੱਚ ਕੁਝ ਬੰਪਰ ਕੇ ਨਾਲ?
ਇਹਦੇ ਵਿੱਚ ਹਾਂਜੀ ਬਸ ਗ੍ਰਿਲ ਵਗੈਰਾ ਲੈ ਟਾਇਰ ਦੁਬਾਰਾ ਪਾਏ ਹੋਏ ਆ, ਆਫਟਰ ਮਾਰਕੀਟ ਪਾਏ ਹੋਏ ਆ ਥੋੜ੍ਹੇ ਜਿਹੇ, ਬਾਕੀ ਤਾਂ ਇਹਨੂੰ ਕੋਈ ਲੋੜ ਨਹੀਂ ਆ ਮੋਡੀਫਿਕੇਸ਼ਨ ਦੀ।
ਹਾਂਜੀ ਹਾਂਜੀ ਬਾਈ, ਇਹਨੂੰ ਲੋੜ ਵੀ ਹੁੰਦੀ ਨਹੀਂ, ਹਨਾ? ਇਹ ਚੱਲੀ ਕਿੰਨੀ ਕੋਈ ਸੀ?
ਸਗੋਂ ਇਹਨੂੰ ਦੇਖ ਕੇ ਥਾਰਾਂ 'ਚ ਜ਼ਰੂਰ ਮੋਡੀਫਿਕੇਸ਼ਨ ਹੋ ਜਾਂਦੀ ਹੈ ਕਿ ਰੂਬੀਕੌਨ ਗ੍ਰਿਲ ਪਾਤੀ ਜੀ, ਹੁਣ ਇਹਦਾ ਹੈ ਹੀ ਰੂਬੀਕੌਨ, ਇਹਦੇ 'ਚ ਗ੍ਰਿਲ ਕਿਆ।
ਹਾਂ, ਲਾਈਕ ਉਹਦਾ ਲੁੱਕ ਜੀ ਬਣ ਜਾਂਦੀ ਉਹਦੀ, ਹਨਾ?
ਹਾਂਜੀ ਹਾਂਜੀ ਹਾਂਜੀ
ਪਰ ਹੁਣ ਕੀ ਕਹੀਏ ਬਾਈ ਉਹਦੇ ਬਾਰੇ।
ਪਹਿਲੇ ਨਾਂ ਦੀ ਗੱਡੀ, ਫੁੱਲ ਇੰਸ਼ੋਰੈਂਸ ਹੈ ਜੀ।
ਹਾਂ, ਅੱਛਾ, ਇਹ ਪੈਟਰੋਲ 'ਚ ਹੀ ਆਉਂਦੀ ਹੈ।
ਇਹ ਪੈਟਰੋਲ ਫੋਰ ਬਾਈ ਫੋਰ ਟੌਪ ਮਾਡਲ ਹੈ।
ਅੱਛਾ, ਲੋਨ ਕਿੰਨਾ ਕੁ ਹੋ ਜੂ ਵੀਰੇ ਇਹਦੇ ਤੇ?
ਇਹਦੇ ਤੇ ਬਾਈ ਜੀ ਤਕਰੀਬਨ ਤੁਹਾਡਾ ਪੰਜਾਹ ਕੁ ਲੱਖ ਦਾ ਲੋਨ ਕਰਵਾ ਦਾਂਗੇ।
ਪੰਜਾਹ ਲੱਖ ਰੁਪਏ ਦਾ ਲੋਨ ਹੋ ਜੂ ਬਾਈ।
ਹਾਂਜੀ ਬਾਈ ਜੀ। ਹਾਂਜੀ,
ਸੱਤ ਲੱਖ ਰੁਪਏ ਦੇ ਕੇ ਤੁਸੀਂ ਰੂਬੀਕੌਨ ਦੇ ਮਾਲਕ ਬਣ ਸਕਦੇ ਹੋ, ਬਾਕੀ ਸਾਰਾ ਤੁਹਾਡਾ ਲੋਨ ਹੋ ਜੂ ਬਾਈ, ਹਨਾ?
ਬਾਕੀ ਰੇਟ ਦੀ ਗੱਲ ਬਾਈ ਜੀ ਮੌਕੇ ਤੇ ਫੋਨ ਤੇ ਨਹੀਂ ਹੋਏਗਾ ਕੋਈ ਵੀ ਰੇਟ, ਬੜੇ ਫੋਨ ਆਉਂਦੇ ਆ, ਫੋਨ ਤੇ ਹੀ ਰੇਟ ਨਹੀਂ ਹੋਏਗਾ, ਰੇਟ ਮੌਕੇ ਤੇ ਜੋ ਵੀ ਮਾਨ ਸਨਮਾਨ ਹੋਊਗਾ ਆਪਾਂ ਜ਼ਰੂਰ ਕਰਾਂਗੇ।
ਹਾਂ, ਫੋਨ ਤੇ ਬਈ ਕੁਛ, ਕਿਉਂਕਿ ਬਈ ਮੌਕੇ ਤੇ ਹੀ ਹੈ ਬਈ, ਹਨਾ? ਡੀਲ ਤੁਸੀਂ ਜਿੰਨਾ ਘਟਾ ਲਓਗੇ, ਹਨਾ, ਬਾਈਆਂ ਨੂੰ ਜਿੰਨਾ ਦੱਬ ਲਓਗੇ, ਉਹ ਤੁਹਾਡੀ ਹੈ ਬਈ, ਆਪਾਂ ਦਿਖਾਉਣ ਵਾਲੇ ਆ, ਹਨਾ ਵੀਰੇ? ਬਾਈ ਕਮੈਂਟ ਕਰਦੇ ਨੇ ਮਹਿੰਗੀ ਆ ਸਸਤੀ ਆ। ਬਾਈ ਮੇਰਾ ਭਾਈ ਇੰਨੀ ਕੁ ਮਿਹਨਤ ਕਰੋ ਵੀ ਆਪਾਂ ਨੂੰ ਮਹਿੰਗੀ ਚੀਜ਼ ਸਸਤੀ ਲੱਗਣ ਲੱਗ ਜੇ, ਹਨਾ? ਸਹੀ ਗੱਲ ਕਰਦੇ ਬਾਈ, ਹਨਾ?
ਬਿਲਕੁਲ ਬਾਈ ਜੀ, ਠੀਕ ਗੱਲ ਹੈ ਜੀ।
ਆਪਾਂ ਕਹਿੰਦੇ ਵੀ ਇਹ ਸਤਵੰਜਾ ਲੱਖ ਦੀ ਕਾਰ ਆ ਰੁਪਈਆ।
ਬਾਕੀ ਸੈਕਿੰਡ ਹੈਂਡ ਗੱਡੀ 'ਚ ਬਾਈ ਰੇਟ ਨਾਲੋਂ ਪ੍ਰਾਇਓਰਟੀ ਜ਼ਿਆਦਾ ਕੰਡੀਸ਼ਨ ਨੂੰ ਦੇਣੀ ਚਾਹੀਦੀ ਹੈ।
ਹਾਂ ਹਾਂਜੀ ਹਾਂ, ਹੁਣ ਆਪਾਂ ਨੂੰ ਕੰਡੀਸ਼ਨ ਨੂੰ ਪ੍ਰਾਇੋਰਟੀ।
ਕਈ ਵਾਰੀ ਸਸਤੀ ਦੇ ਚੱਕਰ 'ਚ ਆਪਾਂ ਕੋਈ ਗਲਤ ਚੀਜ਼ ਲੈ ਲਈਏ, ਫਿਰ ਉਹ ਬਾਅਦ 'ਚ ਮਿਸਤਰੀਆਂ ਕੋਲੇ ਖੜੀ ਰਵੇ, ਉਹਦਾ ਕੋਈ ਫਾਇਦਾ ਨਹੀਂ ਹੈ।
ਹੂੰ ਹੂੰ ਸਹੀ ਗੱਲ ਆ ਬਈ, ਹਨਾ?
ਆਪਣੀਆਂ ਗੱਡੀਆਂ ਪੂਰੀ ਜ਼ਿੰਮੇਵਾਰੀ ਨਾਲ ਆਪਾਂ ਦਿੰਨੇ ਆ।
ਹੂੰ ਹੂੰ
ਹਰ ਕੰਡੀਸ਼ਨ ਦੀ, ਨਾਨ ਐਕਸੀਡੈਂਟਲ ਆਪਣੀ ਕਾਰ ਹੁੰਦੀ ਹੈ।
ਠੀਕ ਹੈ ਬਈ। ਓਕੇ
ਤਕਰੀਬਨ ਸਾਡੀਆਂ ਗੱਡੀਆਂ ਫਸਟ ਓਨਰ ਮਿਲਣਗੀਆਂ, ਠੀਕ ਹੈ।
ਓਕੇ
ਫਿਰ ਉਸ ਤੋਂ ਬਾਅਦ ਕਿਲੋਮੀਟਰ ਦਾ ਅਸੀਂ ਰਿਕਾਰਡ ਨਾਲ ਦਿੰਨੇ ਆ ਸਾਰਾ ਕਸਟਮਰ ਨੂੰ, ਵੀ ਕਿਸੇ ਪ੍ਰਕਾਰ ਦਾ ਤੁਹਾਡੇ ਨਾਲ ਇਹ ਨਹੀਂ ਫਰਾਡ ਵਗੈਰਾ ਜਾਂ ਕੋਈ ਧੋਖਾਧੜੀ ਨਹੀਂ ਹੋਏਗੀ।
ਓਕੇ ਬਈ, ਲੈ ਵੀ ਠੀਕ ਹੈ ਬਈ। ਇਹ ਤਾਂ ਜਦੋਂ ਬਈ ਇੱਕ ਗੱਲ ਮੈਂ ਹੋਰ ਦੱਸਦਾ ਬਈ, ਜਿਹੜਾ ਬੰਦਾ ਨਾ ਵੀਡੀਓ ਦੇ ਵਿੱਚ ਆ ਗਿਆ, ਜਿਹੜਾ ਸਾਹਮਣੇ ਆ ਕੇ ਵੀਡੀਓ ਬਣਾ ਰਿਹਾ, ਉਹ ਪਹਿਲੀ ਗੱਲ ਤਾਂ ਫਰਾਡ ਕਰੂਗਾ ਹੀ ਨਹੀਂ, ਹਨਾ ਬਈ।
ਹਾਂਜੀ ਹਾਂਜੀ ਬਾਈ ਜੀ,
ਦੂਜੇ ਬੰਦੇ ਦਾ ਆਪਾਂ ਕੁਝ ਕਹਿ ਨਹੀਂ ਸਕਦੇ ਬਈ, ਹਨਾ।
ਬਿਲਕੁਲ ਠੀਕ ਗੱਲ ਆ। ਮੇਨ ਫਿਰ ਤੁਹਾਡਾ ਕਿਲੋਮੀਟਰਾਂ ਦਾ ਹੁੰਦਾ ਅੱਜ ਕੱਲ੍ਹ, ਅਤੇ ਉਹ ਅੱਜ ਕੱਲ੍ਹ ਏਜੰਸੀ 'ਚ ਰਿਕਾਰਡ ਨਿਕਲ ਜਾਂਦਾ ਜੀ।
ਹੁੰਦੇ ਨੇ ਬਹੁਤ ਸਹੀ। ਹਾਂ ਹਾਂ ਬਸ।
ਫਿਰ ਉਸ ਤੋਂ ਬਾਅਦ ਆਪਣਾ ਕੀ ਨਾ ਐਕਸੀਡੈਂਟਲ, ਉਹ ਅਸੀਂ ਗੱਡੀਆਂ ਸਾਡੀਆਂ ਨੋਨ ਐਕਸੀਡੈਂਟਲ ਹੀ ਹੁੰਦੀਆਂ।
ਹੂੰ ਹੂੰ
ਰੀਪੇਂਟ ਵਗੈਰਾ ਤੁਹਾਨੂੰ ਪਤਾ ਹੋ ਜਾਂਦੀ ਹੈ, ਪੁਰਾਣੀ ਗੱਡੀ ਕੋਈ ਇੱਕ ਦੋ ਪੀਸ ਝਰੀਟ ਲੱਗ ਗਈ, ਚੇਂਜ ਹੈ ਨਾ, ਰੀਪੇਂਟ ਹੋ ਗਿਆ, ਉਹ ਨੋਰਮਲ ਜਿਹੀਆਂ ਗੱਲਾਂ।
ਉਹ ਬਈ ਮਾਈਨਰ ਗੱਲਾਂ ਹਨਾ ਬਈ। ਬਾਕੀ ਹੁਣ ਜਿਵੇਂ ਆਪਾਂ ਗੱਲ ਕਰ ਲਈਏ।
ਇਹ ਗੱਡੀ ਨੂੰ ਇੱਕ ਲੱਖ ਰੁਪਏ ਦੀ ਕੋਟਿੰਗ ਵੀ ਹੋ ਰੱਖੀ ਹੈ, ਠੀਕ ਹੈ।
ਹਾਂ ਹਾਂਜੀ ਬਈ,
ਔਰ ਇਹ ਇਹ ਗੱਡੀ ਦੀ ਜੇ ਗੱਲ ਕਰਾਂ, ਇਹ ਫੋਰ ਬਾਏ ਫੋਰ ਮਾਡਲ ਹੈ ਜਿਹੜਾ ਸਾਢੇ ਉਨੱਤੀ ਲੱਖ ਰੁਪਏ ਦਾ ਪੈਂਦਾ ਪੰਜਾਬ 'ਚ।
ਠੀਕ ਹੈ।
ਹਾਂਜੀ, ਅਤੇ ਆਪਣੇ ਕੋਲੇ ਗੱਡੀ ਆਈ ਹੈ ਸਿਰਫ ਬਾਈ ਲੱਖ ਰੁਪਏ ਦੀ ਰੇਂਜ 'ਚ।
ਓਕੇ, ਬਾਈ ਲੱਖ ਰੁਪਈਆਂ ਦੇ ਵਿੱਚ ਫੋਰ ਬਾਈ ਫੋਰ ਸਕੋਰਪੀਓ ਐਨ ਆ ਗਈ, ਠੀਕ ਆ ਬਈ, ਆਟੋਮੈਟਿਕ।
ਹਾਂਜੀ
ਬਾਕੀ ਜਿੱਥੇ ਮਰਜ਼ੀ ਚਾੜ ਦਿਓ ਇਹਨੂੰ, ਪਹਾੜ ਤੇ ਚਾੜ ਦਿਓ, ਜਿੱਥੇ ਤੁਹਾਡਾ ਦਿਲ ਕਰਦਾ ਬਈ, ਹੈ ਨਾ, ਉਹ ਕਾਰ ਹੈ ਇਹ।
ਹਾਂਜੀ ਬਾਈ ਜੀ, ਇਹਦੇ ਜਿਵੇਂ ਅੜਤਾਲੀ ਹਜ਼ਾਰ ਕਿਲੋਮੀਟਰ ਚੱਲ ਗਈ ਅਤੇ ਟਾਇਰ ਇਹਦੇ ਆਪਾਂ ਐਮ ਆਰ ਐਫ ਦੇ ਚੇਂਜ ਕਰਾਤੇ ਹੋਏ ਆ।
ਹਾਂਜੀ ਠੀਕ ਹੈ ਬਈ।
ਹਾਂਜੀ, ਇੰਸ਼ੋਰੈਂਸ ਇਹਦੀ ਸਾਲ ਦੀ ਨਾਲ ਹੈ।
ਓਕੇ।
ਹਾਂਜੀ, ਇਹ ਸਨਰੂਫ ਵਾਲਾ ਮਾਡਲ ਆਟੋਮੈਟਿਕ ਫੋਰ ਬਾਏ ਫੋਰ ਦੇ ਵਿੱਚ ਹੈ, ਪੁਸ਼ ਬਟਨ ਸਟਾਰਟ, ਹਾਂ, Z eight L four by four.
ਹੂੰ ਹੂੰ ਓਕੇ ਬਈ, ਪੂਰਾ ਲਗਜ਼ਰੀ ਵਾਲਾ ਵੇਰੀਐਂਟ ਹੈ, ਠੀਕ ਹੈ। ਹੂੰ ਠੀਕ ਹੈ ਬਈ।
ਕਈ ਲੋਕ ਕਮੈਂਟ ਕਰਦੇ ਆ ਜੀ ਚੌਵੀ ਦੀ ਤਾਂ ਨਵੀਂ ਹੈ। ਬਾਈ ਜੀ ਤੁਸੀਂ ਪਤਾ ਕਰੋ, ਇਹ ਚੌਵੀ ਲੱਖ ਵਾਲਾ ਮਾਡਲ ਨਹੀਂ ਹੈ, ਇਹ ਸਾਢੇ ਉਨੱਤੀ ਲੱਖ ਦਾ ਮਾਡਲ ਹੈ ਨਵਾਂ।
ਹੂੰ ਠੀਕ ਹੈ। ਆਪਣੇ ਮਿੱਤਰ ਨੂੰ ਮੈਂ ਦਵਾਈ ਆ ਵੀਰੇ, ਹਨਾ, ਏਜੰਸੀ ਚੋਂ ਬ੍ਰੈਂਡ ਨਿਊ ਕਾਰ ਸੀਗੀ, ਉਹ ਇੱਕ ਲੱਖ ਦੀ ਤਾਂ ਬਲੈਕ ਦੇ ਕੇ ਮਿਲੀ ਆ, ਹਨਾ ਬਈ।
ਹਾਂਜੀ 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 ਹਾਂਜੀ। ਚਲੋ ਹੁਣ ਤਾਂ ਬਲੈਕ ਨਹੀਂ ਹੈਗੀ, ਥੋੜ੍ਹੀ ਬਹੁਤ ਵੇਟਿੰਗ ਹੈਗੀ ਹੈ, ਪਰ ਫਿਰ ਵੀ ਬਹੁਤ ਹੈਵੀ ਡਿਸਕਾਊਂਟ ਹੈ ਵੀ ਜਿਹੜੀ ਚੀਜ਼ ਤੁਹਾਨੂੰ ਤੀਹ ਲੱਖ ਰੁਪਏ ਲਈ ਗੱਡੀ ਬਾਈ ਲੱਖ, ਅੱਠ ਲੱਖ ਰੁਪਏ ਦੀ ਆ ਜੇ ਤੁਹਾਡਾ ਬਚ ਰਿਹਾ, ਔਰ ਗੱਡੀ ਨਵੀਂ ਹੈ, ਕੋਈ ਬੰਪਰ ਦੇ ਵੀ ਅੱਜ ਤੱਕ ਝਰੀਟ ਦਾ ਨਿਸ਼ਾਨ ਨਹੀਂ ਹੈਗਾ।
ਹਾਂ ਹਾਂ ਬਚਤ ਹੋ ਗਈ ਬਈ। ਹਾਂ ਬਈ, ਓਕੇ ਰਿਪੋਰਟ ਕਾਰ ਆ। ਜਿਹਨੇ ਆਪਣੇ ਅੱਠ ਲੱਖ ਰੁਪਏ ਬਚਾਉਣਾ ਤਾਂ ਬਸ ਉਰੇ ਆ ਜਾਓ ਬਈ। ਤੇ ਅਗਲੀ ਆਪਾਂ ਤੁਹਾਨੂੰ ਤਿੰਨ ਥਾਰਾਂ ਦਵਾਂਗੇ ਬਈ, ਹਨਾ।
ਬਿਲਕੁਲ ਬਾਈ ਜੀ, ਬਿਲਕੁਲ ਬਾਈ ਜੀ।
ਹੁਣ ਕਹਿਣਗੇ ਬਈ ਇਹਨਾਂ ਦਾ ਰੇਟ ਘਟ ਗਈ, ਹਨਾ ਬਈ, ਪਰ ਅਸੀਂ ਵੀ ਘਟਾ ਕੇ ਦਵਾਂਗੇ ਤੁਹਾਨੂੰ ਜੇ ਕੰਪਨੀ ਨੇ ਘਟਾ ਤੇ।
ਹਾਂਜੀ ਹਾਂਜੀ, ਬਿਲਕੁਲ ਘਟ ਗਏ ਬਾਈ ਜੀ, ਆਪਾਂ ਵੀ ਘਟਾ ਕੇ ਦੇਵਾਂਗੇ ਜੀ। ਬਿਲਕੁਲ, ਸਾਡੀ ਖਰੀਦ ਮਹਿੰਗੀ ਹੈ ਇਹ ਗੱਡੀਆਂ ਦੀ, ਕਿਉਂਕਿ ਥਾਰਾਂ 'ਤੇ ਡਿਸਕਾਊਂਟ ਲੱਗ ਗਿਆ ਤਾਂ ਆਪਾਂ ਵੀ ਡਿਸਕਾਊਂਟ ਲਾਤਾ ਜੀ, ਕਿਉਂਕਿ ਜੇ ਅਸੀਂ ਵੱਧ ਪੈਸੇ ਮੰਗਾਂਗੇ, ਲੋਕ ਸਾਡੇ ਤੋਂ ਵੱਧ ਸਿਆਣੇ ਨੇ, ਕੋਈ ਬਾਏ ਨਹੀਂ ਕਰੂਗਾ, ਤਾਂ ਅਸੀਂ ਵੀ ਇਹਨਾਂ 'ਤੇ ਡਿਸਕਾਊਂਟ ਲੱਖ ਦਾ ਕੰਪਨੀ ਤੋਂ ਡਿਸਕਾਊਂਟ ਲੱਗਾ ਸੀ, ਡੇਢ ਡੇਢ ਲੱਖ ਦਾ ਡਿਸਕਾਊਂਟ ਲਾਤਾ ਜੀ ਇਹਨਾਂ 'ਤੇ।
ਹਾਂ ਹਾਂ ਹਾਂਜੀ ਹਾਂ। ਹੂੰ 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 ਸਹੀ ਗੱਲ ਹੈ ਵੀਰੇ। ਹੂੰ ਹੂੰ ਲੈ ਵੀ ਡੇਢ ਲੱਖ ਦਾ ਸਿੱਧਾ ਸਿੱਧਾ ਡਿਸਕਾਊਂਟ ਆਪਾਂ ਦੇਤਾ। ਤੇ ਪਰ ਇਹ ਨਹੀਂ ਹੈਗਾ ਵੀ ਤੁਸੀਂ ਕਹੋਗੇ ਨਾ ਵੀ ਇਹ ਦਸ ਦਸ ਬਾਰਾਂ ਬਾਰਾਂ ਲੱਖ ਰੁਪਏ ਤੇ ਆ ਜਾਣਗੀਆਂ।
ਹਾਂਜੀ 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 ਬਾਈ ਜੀ।
ਜਿੰਨਾ ਕੰਪਨੀ ਨੇ ਘਟਾਇਆ ਓਨਾ ਘਟਾ ਦਾਂਗੇ ਆਪਾਂ, ਹਨਾ।
ਹਾਂਜੀ ਹਾਂਜੀ, ਕੰਪਨੀ ਨੇ ਡੇਢ ਦਾ ਡਿਸਕਾਊਂਟ ਲਾਇਆ, ਲੱਖ ਡੇਢ ਆਪਣਾ ਵੀ ਫਰਕ ਆ ਗਿਆ ਜੀ।
ਹਾਂ, ਹੁਣ ਆਪਾਂ ਇਹ ਸਾਰੀ ਫੋਰ ਬਾਈ ਫੋਰ ਨੇ ਵੀਰੇ ਆਪਣੇ ਤਿੰਨੇ,
ਸਾਰੀਆਂ ਫੋਰ ਬਾਏ ਫੋਰ ਆਟੋਮੈਟਿਕ, ਬਸ ਇਹ ਪੰਜਾਬ ਨੰਬਰ ਹੈ, ਜੇ ਚੰਡੀਗੜ੍ਹ ਨੰਬਰ ਲੈਣੀ ਹੈ ਤਾਂ ਚੰਡੀਗੜ੍ਹ ਨੰਬਰ ਵੀ ਮਿਲ ਜੇਗਾ।
ਉਹ ਖੜੀ ਆ। ਲੈ ਵੀ ਦੋ ਪੰਜਾਬ ਨੰਬਰ ਦੀਆਂ ਥਾਰਾਂ ਬਲੈਕ ਕਲਰ ਦੇ ਵਿੱਚ ਤੇ ਇੱਕ ਚੰਡੀਗੜ੍ਹ ਦੀ ਫੋਰ ਬਾਈ ਫੋਰ।
ਹਾਂਜੀ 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 ਬਾਈ ਜੀ।
ਅੱਛਾ, ਇਹਨਾਂ ਦੇ ਰੇਟ ਕਿੰਨੇ ਨੇ ਬਾਈ?
ਬਾਈ ਜੀ ਇਹ ਬਾਈ ਰਜਿਸਟਰਡ ਤੇਈ ਹੈ, ਇਹਦੇ ਅੰਦਰ ਜੇ ਦੇਖੋਗੇ ਲਿਫਾਫੇ ਵੀ ਨਹੀਂ ਪਿਛਲੀਆਂ ਸੀਟਾਂ ਤੋਂ ਉਤਰੇ, ਦਿਖ ਰਹੇ ਆ ਜੀ।
ਹਾਂਜੀ, ਸਹੀ ਗੱਲ ਹੈ ਬਾਈ। ਕਿੰਨਾ ਪ੍ਰਾਈਸ ਹੈ ਇਹਦਾ?
ਇਹ ਗੱਡੀ ਡੀਜ਼ਲ ਹੈਗੀ ਹੈ, ਆਟੋਮੈਟਿਕ ਫੋਰ ਬਾਈ ਫੋਰ ਦੇ ਵਿੱਚ।
ਹਾਂਜੀ,
ਤੇ ਆਪਣੀ ਇਹ ਗੱਡੀ ਦੀ ਤੁਹਾਨੂੰ ਸੱਚ ਦੱਸਾਂ ਤਾਂ ਖਰੀਦ ਹੀ ਸੋਲਾਂ ਲੱਖ ਰੁਪਈਆ ਸੀ, ਖਰੀਦ ਸੀ, ਜੋ ਕਿ ਅਸੀਂ ਵੇਚਣੀ ਸੀ ਸਾਢੇ ਸੋਲਾਂ ਦੇ ਕਰੀਬ, ਪਰ ਰੇਟ ਘਟਣ ਕਰਕੇ ਹੁਣ ਇਹ ਗੱਡੀ ਆਪਾਂ ਪੰਦਰਾਂ ਕੁ ਲੱਖ ਰੁਪਏ ਦੀ ਦੇ ਦਾਂਗੇ।
ਸੋਲਾਂ ਲੱਖ ਰੁਪਏ ਦੀ ਖਰੀਦੀ ਆ ਤੁਹਾਨੂੰ, ਖਰੀਦੀ ਹੋਊਗੀ। ਹੂੰ ਹੂੰ ਪੰਦਰਾਂ ਲੱਖ ਰੁਪਏ ਲੈ ਵੀ, ਪੰਦਰਾਂ ਲੱਖ ਰੁਪਏ ਦੀ ਇਹ ਕਾਰ ਦੇਣੀ ਆ ਬਈ, ਠੀਕ ਆ।
ਹਾਂਜੀ
ਅਗਲੀ ਉਹ ਵੀਰੇ ਕਿੰਨਾ ਮਾਡਲ ਹੈ?
ਹਾਂਜੀ ਬਾਈ ਜੀ। ਇਹ ਬਾਈ ਜੀ ਅੱਗੇ ਇਹ ਵੀ ਬਾਈ ਮਾਡਲ ਹੈ ਜੀ, ਇਹ ਗੱਡੀ ਸਾਢੇ ਚੌਦਾਂ ਲੱਖ ਦੀ ਦੇ ਦਾਂਗੇ।
ਹਾਂਜੀ, ਸਾਢੇ ਚੌਦਾਂ ਲੱਖ ਰੁਪਏ ਦੀ।
ਹਾਂਜੀ ਹਾਂਜੀ।
ਉਹ ਪਰਲੀ?
ਉਹ ਚੌਵੀ ਮਾਡਲ ਹੈ ਜੀ, ਤੇਈ ਰਜਿਸਟਰਡ ਚੌਵੀ ਚੌਵੀ, ਇਹ ਸਾਢੇ ਪੰਦਰਾਂ ਲੱਖ ਦੀ ਦੇ ਦਾਂਗੇ ਜੀ।
ਹਾਂਜੀ, ਸਾਢੇ ਪੰਦਰਾਂ ਲੱਖ ਰੁਪਏ ਦੀ ਲੈ ਵੀ, ਠੀਕ ਹੈ। ਇਹ ਫੋਰ ਬਾਈ ਫੋਰ ਨੇ ਬਈ ਸਾਰੀਆਂ।
ਹਾਂਜੀ ਹਾਂਜੀ, ਬਿਲਕੁਲ ਆਟੋਮੈਟਿਕ।
ਹਾਂ ਹੂੰ
ਜਿਹੜਾ ਟੌਪ ਵਾਲਾ ਮਾਡਲ ਸੀਗਾ ਨਾ ਸਾਢੇ ਵੀਹ ਲੱਖ ਵਾਲਾ, ਉਹ ਮਾਡਲ ਹੈ।
ਹਾਂਜੀ, ਓਕੇ।
ਲੱਖ ਰੁਪਏ ਦਾ ਡਿਸਕਾਊਂਟ ਲੱਗ ਗਿਆ ਹੋਇਆ ਇਹਨਾਂ ਤੇ, ਸ਼ਾਇਦ ਉੱਨੀ ਸਾਢੇ ਉੱਨੀ ਦੀ ਹੁਣ ਏਜੰਸੀ ਤੋਂ ਮਿਲਦੀ ਪਈ ਹੈ ਨਵੀਂ।
ਹੂੰ
ਤੇ ਆ ਨਾ ਮੈਂ ਤੁਹਾਨੂੰ ਰੇਟ ਨਵੇਂ ਦੱਸਤੇ ਜੀ ਇਹਨਾਂ ਦੇ ਘਟਾਉਣ ਤੋਂ ਬਾਅਦ।
ਤੇ ਹੁਣ ਤੁਹਾਨੂੰ ਮੈਂ ਦਿਲ ਦੀ ਧੜਕਣ ਦੇਣ ਜਾ ਰਿਹਾ ਬਈ, ਹਨਾ, ਜਿਨ੍ਹਾਂ ਦੇ ਰੇਟ ਨਹੀਂ ਘਟਦੇ ਹੁੰਦੇ ਬਈ, ਹਨਾ, ਇਹਨਾਂ ਦੇ ਮੁੱਲ ਆਪੇ ਹੀ ਰਹਿੰਦੇ ਨੇ ਕਾਰਾਂ ਦੇ।
ਬਿਲਕੁਲ ਜੀ।
ਆਹ ਕਾਰ ਆ ਗਈ ਆਪਣੇ ਲਵੇ, ਫੋਰਚੂਨਰ ਹੈਗੀ, ਤੇ ਇਹ ਕਾਰ ਹੈਗੀ ਫੋਰਚੂਨਰ, ਇਹ ਵੀ ਫੋਰ ਸੇਲ ਤੇ ਹੈ। ਇਹ ਕਿੰਨਾ ਮਾਡਲ ਹੈ ਬਾਈ?
ਇਹ ਬਾਈ ਜੀ ਦੋ ਹਜ਼ਾਰ ਅਠਾਰਾਂ ਮਾਡਲ ਹੈ, ਆਟੋਮੈਟਿਕ ਹੈ ਤੇ ਗੱਡੀਆਂ ਆਪਣੀਆਂ ਸਾਫ਼ ਹੀ ਹੁੰਦੀਆਂ, ਫਸਟ ਓਨਰ ਕਾਰ, ਟਾਇਰ ਨਵੇਂ, ਬੀਮਾ ਫੁੱਲ ਤੇ ਕੰਪਨੀ ਰਿਕਾਰਡ ਨਾਲ ਮਿਲੂਗਾ ਗੱਡੀ ਦਾ।
ਹੂੰ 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 ਹਾਂਜੀ ਬਾਈ,
ਇਹ ਬਾਈ ਜੀ ਅਠਾਰਾਂ ਮਾਡਲ ਆਪਾਂ ਗੱਡੀ ਵੇਚ ਰਹੇ ਹਾਂ ਸਤਾਈ ਲੱਖ ਦੀ ਰੇਂਜ 'ਚ।
ਸਤਾਈ ਲੱਖ ਰੁਪਈਆਂ ਦੇ ਵਿੱਚ ਬਾਈ, ਠੀਕ ਆ।
ਹਾਂਜੀ
ਕਾਰ ਸੋਹਣੀ ਆ ਬਾਈ, ਆਓ ਟਰਾਈ ਲੈਣ ਦੀ ਵੈਸੇ ਲੋੜ ਪੈਂਦੀ ਨਹੀਂ ਬਈ, ਹਨਾ, ਇਹ ਕਾਰਾਂ ਨੂੰ।
ਹਾਂਜੀ ਬਾਈ ਜੀ,
ਤੇ ਇਹ ਕਾਰਾਂ ਚਾਹੇ ਦਸ ਦਸ ਲੱਖ ਚੱਲ ਜਾਣ ਤਾਂ ਵੀ ਕੋਈ ਦਿੱਕਤ ਨਹੀਂ। ਉਹ ਪਰਲੀ ਆਪਣੀ ਸੇਲ ਹੋ ਗਈ ਬਾਈ, ਹਨਾ।
ਉਹ ਸੇਲ ਹੋ ਗਈ। ਹਾਂਜੀ ਬਾਈ ਜੀ, ਬਾਕੀ ਸੇਲ ਹੋ ਗਈ, ਬਟ ਸਾਡੇ ਕੋਲ ਫੋਰਚੂਨਰਾਂ ਰਹਿੰਦੀਆਂ ਹੀ ਆ।
ਤੇ ਅਗਲੀ ਆ ਗਈ ਆਪਣੇ ਲਵੇ।
ਜੇ ਕਿਸੇ ਨੇ ਤੇਰਾਂ ਮਾਡਲ ਤੋਂ ਲੈ ਕੇ ਵੀਹ ਇੱਕੀ ਮਾਡਲ ਤੱਕ ਫੋਰਚੂਨਰ ਲੈਣੀ, ਆਪਾਂ ਨੂੰ ਸੰਪਰਕ ਕਰ ਸਕਦਾ ਜੀ।
ਹਾਂ ਹੂੰ
ਆਪਾਂ ਗੱਡੀ ਆਪਣੇ ਕੋਲ ਹੁੰਦੀਆਂ ਹੀ ਆ, ਆਲ ਟਾਈਮ ਅਵੇਲੇਬਲ ਹੁੰਦੀਆਂ।
ਤੁਹਾਨੂੰ ਇੱਕ, ਹਾਂ, ਆਪਾਂ ਇੱਕ ਰੀਲ ਵੀ ਬਣਾਈ ਸੀ ਵੀਰੇ,
ਜੇ ਸੇਲ ਹੋ ਜਾਂਦੀ ਹੈ ਤਾਂ ਉਹ ਨਾਲ ਦੀ ਨਾਲ ਅਗਲੀ ਗੱਡੀ ਆਪਣੇ ਸਟਾਕ ਕਰ ਲਈਦੀ ਆਪਾਂ।
ਆ ਜਾਂਦੀ ਆ ਵੀ, ਮਤਲਬ ਵੀ ਆਪਾਂ ਕਹੀਏ ਦਸ ਕੁ ਫੋਰਚੂਨਰ ਆਪਾਂ ਨੇ ਲਵੇ ਅਵੇਲੇਬਲ ਨੇ।
ਦਸ ਬਾਰਾਂ ਫੋਰਚੂਨਰ ਹੁੰਦੀ ਆ, ਅਵੇਲੇਬਲ ਹੀ ਹੈ ਜੀ।
ਹਾਂ, ਤੇ ਇੱਕ ਗੱਲ ਆਪਾਂ ਬਈ ਹੋਰ ਵੀ ਕਰੀ ਸੀ, ਬਾਈ ਹੋਰੀ ਰੈਂਟ ਤੇ ਵੀ ਦੇ ਦਿੰਦੇ ਨੇ ਇਹ ਕਾਰਾਂ, ਹਨਾ ਬਾਈ?
ਆਪਾਂ ਹਾਂਜੀ ਫੋਰਚੂਨਰ ਜੇ ਕੋਈ ਐਨ ਆਰ ਆਈ, ਸਿਰਫ ਐਨ ਆਰ ਆਈ ਭਰਾਵਾਂ ਨੂੰ ਦਿੰਦੇ ਹਾਂ ਆਪਾਂ।
ਹਾਂਜੀ ਹਾਂ
ਜੇ ਕਿਸੇ ਨੂੰ ਕੋਈ ਪੰਜ ਦਿਨ ਦਸ ਦਿਨ ਲਈ ਗੱਡੀ ਮਹੀਨੇ ਵਾਸਤੇ, ਦੋ ਮਹੀਨਿਆਂ ਵਾਸਤੇ ਚਾਹੀਦੀ ਹੈ ਤਾਂ ਆਪਾਂ ਫੋਰਚੂਨਰ ਨਵੀਂ ਸ਼ੇਪ ਵੀ ਦੇ ਦਿੰਦੇ ਹਾਂ ਰੈਂਟ 'ਤੇ।
ਹਾਂ ਹਾਂ ਹਾਂ
ਪੁਰਾਣੀ ਸ਼ੇਪ ਚਾਹੀਦੀ ਹੈ, ਉਹ ਘੱਟ ਬਜਟ 'ਚ ਕਿਸੇ ਨੇ ਲਾਉਣਾ ਤਾਂ ਪੁਰਾਣੀ ਸ਼ੇਪ ਵੀ ਆਪਾਂ ਦੇ ਦਿੰਦੇ ਹਾਂ।
ਪੁਰਾਣੀ ਵੀ ਦੇ। ਹਾਂ ਹਾਂ ਕੋਈ ਹੋਰ ਗੱਡੀ?
ਇਨੋਵਾ ਕ੍ਰਿਸਟਾ ਚਾਹੀਦੀ, ਇਨੋਵਾ ਵੀ ਦੇ ਦਿੰਦੇ ਹਾਂ ਰੈਂਟ 'ਤੇ।
ਠੀਕ ਹੈ ਬਾਈ। ਅੱਛਾ, ਕਿੰਨਾ ਕੁ ਰੈਂਟ ਹੁੰਦਾ?
ਹਾਂਜੀ, ਰੈਂਟ ਬਾਈ ਜੀ ਮਾਰਕੀਟ 'ਚ ਨਵੀਂ ਸ਼ੇਪ ਦਾ ਛੇ ਹਜ਼ਾਰ ਪਰ ਡੇ ਚੱਲਦਾ, ਆਪਾਂ ਪਚਵੰਜਾ ਸੌ ਦੇ ਦਿੰਦੇ ਹਾਂ।
ਹਾਂਜੀ ਹਾਂ, ਪਚਵੰਜਾ ਸੌ।
ਜੇ ਤੁਹਾਨੂੰ ਗੱਡੀ ਮੰਨ ਲਓ ਲੰਬੇ ਸਮੇਂ ਵਾਸਤੇ ਚਾਹੀਦੀ ਹੈ, ਦੋ ਮਹੀਨਿਆਂ ਵਾਸਤੇ ਚਾਹੀਦੀ ਹੈ, ਫਿਰ ਮਤਲਬ ਕਾਫੀ ਮੌਕੇ 'ਤੇ ਆਪਾਂ ਐਡਜਸਟਮੈਂਟ ਕਰ ਲੈਂਦੇ ਹਾਂ।
ਹੂੰ ਹੂੰ ਠੀਕ ਆ, ਲੈ
ਆਪਾਂ ਤਾਂ ਇਹ ਕਹਿ ਦਈਦਾ ਗਾਹਕ ਨੂੰ ਵੀ ਤੁਸੀਂ ਪਤਾ ਕਰ ਲਓ ਰੇਟ ਅਤੇ ਉਹ ਤੋਂ ਸਾਨੂੰ ਪੱਚੀ ਤੀਹ ਪੰਜਾਹ ਹਜ਼ਾਰ ਹੋਰ ਘੱਟ ਦੇ ਦਿਓ ਜੀ।
ਠੀਕ ਹੈ ਬਾਈ। ਲੈ ਵੀ ਸਿਰਫ ਪਚਵੰਜਾ ਸੌ ਰੁਪਈਆਂ ਦੇ ਵਿੱਚ ਫੋਰਚੂਨਰ ਨਵੀਂ ਸ਼ੇਪ ਵਾਲੀ ਕਾਰ ਇਹ ਤੁਸੀਂ ਲੈ ਕੇ ਜਾ ਸਕਦੇ ਹੋਗੇ। ਪਚਵੰਜਾ ਸੌ ਤੁਸੀਂ ਫੋਰਚੂਨਰ ਦੇ ਮਾਲਕ ਬਣ ਸਕਦੇ ਹੋ ਇੱਕ ਦਿਨ ਦੇ ਵਾਸਤੇ। ਬਾਕੀ ਉਹਦੇ ਲਈ ਆਪਾਂ ਕਹਿ ਦਈਏ ਵੀ ਘੱਟੋ ਘੱਟ ਦਸ ਤੋਂ ਪੰਦਰਾਂ ਦਿਨ ਦੇ ਲਈ ਤੁਹਾਨੂੰ ਗੱਡੀ ਲੈ ਕੇ ਜਾਣੀ ਪਊਗੀ ਬਾਈ, ਹਨਾ।
ਹਾਂਜੀ ਬਾਈ ਜੀ।
ਤੇ ਅਗਲੀ ਆ ਗਈ ਆਪਣੇ ਲਵੇ ਕਿਹੜੀ ਹੈ ਵੀਰੇ ਇਹ?
ਇਹ ਵੀਰ ਜੀ ਜੀ ਐਲ ਐਸ ਹੈਗੀ ਹੈ ਅਤੇ ਇਹ ਦੋ ਹਜ਼ਾਰ ਉੱਨੀ ਦਾ ਮਾਡਲ ਹੈ, ਇਹ ਵੀ ਸਾਰੀ ਓਰੀਜਨਲ ਹੈ, ਸੱਠ ਪੈਂਹਠ ਹਜ਼ਾਰ ਕਿਲੋਮੀਟਰ ਚੱਲੀ ਹੈ, ਪਹਿਲੇ ਨਾਂ ਤੇ, ਨਵੇਂ ਟਾਇਰ, ਫੁੱਲ ਇੰਸ਼ੋਰੈਂਸ।
ਹਾਂਜੀ, ਹਾਂਜੀ ਹਾਂ, ਹਾਂਜੀ ਹਾਂ, ਠੀਕ ਹੈ।
ਆਪਣੀਆਂ ਗੱਡੀਆਂ ਦੀ, ਸਾਰੀਆਂ ਗੱਡੀਆਂ ਦੀ ਫੁੱਲ ਜ਼ਿੰਮੇਵਾਰੀ ਹੁੰਦੀ ਹੈ।
ਹੂੰ ਹੂੰ ਇਹ ਹੈਗੀਆਂ ਨੇ ਪਿਆਰ ਨਾਲ ਚਲਾਉਣ ਵਾਲੀ ਕਾਰ ਆ ਬਾਈ, ਹਨਾ ਜਿਹੜੀ?
ਹਾਂਜੀ ਹਾਂਜੀ ਹਾਂਜੀ, ਟੋਟਲੀ ਕੰਪਨੀ ਤੋਂ ਮੇਨਟੇਨਡ ਹੈ, ਮਰਸੀਡੀਜ਼ ਤੋਂ।
ਹੂੰ ਹੂੰ ਇਹ ਹੁੰਦੀ ਜ਼ਿਆਦਾ ਇਦਾਂ ਹੀ ਆ।
ਹਾਂਜੀ।
ਇਹ ਇਹਦਾ ਕਿੰਨਾ ਮੁੱਲ ਰੱਖਿਆ ਵੀ?
ਇਹ ਬਾਈ ਜੀ ਸੱਠ ਲੱਖ ਇਹਦਾ ਮੁੱਲ ਰੱਖਿਆ, ਪਰ ਆਪਾਂ ਪਚਵੰਜਾ ਦੀ ਦੇ ਦਾਂਗੇ।
ਸੱਠ। ਇਹ ਨਵੀਂ ਕਿੰਨਾ ਕਿੰਨਾ ਮੁੱਲ ਹੈ?
ਨਵੀਂ ਬਾਈ ਜੀ ਇਸ ਵੇਲੇ ਇੱਕ ਸੱਠ ਦੀ ਹੈ, ਇੱਕ ਕਰੋੜ ਸੱਠ ਲੱਖ ਦੀ ਹੈ ਨਵੀਂ, ਨਵਾਂ ਮਾਡਲ, ਉਹ ਫੇਸ ਲਿਫਟ ਵੀ ਹੋ ਗਈ।
ਇੱਕ ਕਰੋੜ ਸੱਠ ਲੱਖ ਰੁਪਏ, ਕੱਲੀ ਸੱਠ ਲੱਖ ਦੇ ਦਾਂਗੇ।
ਹਾਂਜੀ ਬਾਈ, ਇੱਕ ਸੱਠ ਦੀ ਆਪਣੇ ਕੋਲ ਸੱਠ ਦੀ ਰਹਿ ਗਈ, ਉਹ 'ਚ ਪਚਵੰਜਾ ਦੀ ਰਹਿ ਗਈ ਇਹ।
ਲੈ ਵੀ ਠੀਕ ਹੈ, ਇੱਕ ਕਰੋੜ ਰੁਪਈਆ ਘਟ ਗਿਆ ਬਈ ਆਹ ਕਾਰ ਪਿੱਛੇ। ਹੁਣ ਸਿਰਫ ਸੱਠ ਲੱਖ ਦੀ ਕਾਰ ਹੈਗੀ ਜਿਹੜੀ ਹੈਗੀ ਆ ਇੱਕ ਕਰੋੜ ਸੱਠ ਲੱਖ ਦੀ ਨਵੀਂ, ਠੀਕ ਹੈ।
ਹਾਂਜੀ ਬਾਈ ਜੀ।
ਆਹ ਵੀਰੇ ਮਾਡਲ?
ਇਹ ਬਾਈ ਜੀ ਦੋ ਹਜ਼ਾਰ ਪੰਦਰਾਂ ਦਾ ਮਾਡਲ ਹੈ ਤੇ ਇਹ ਵੀ ਸਾਰੀ ਓਰੀਜਨਲ ਕਾਰ ਹੈ, ਨੱਬੇ ਹਜ਼ਾਰ ਕਿਲੋਮੀਟਰ ਕੰਪਨੀ ਰਿਕਾਰਡ ਤੇ ਹੈ ਗੱਡੀ।
ਹਾਂਜੀ। ਹੂੰ ਹੂੰ ਵੱਡੇ ਸਨਰੂਫ ਵਾਲੀ ਆ ਇਹ।
ਇਹ ਵੱਡੇ ਸਨਰੂਫ ਵਾਲੀ ਹੈ, ਗਲਾਸ ਟੌਪ ਕਹਿ ਦਿੰਦੇ ਆ ਇਹਨੂੰ।
ਹਾਂਜੀ ਹਾਂਜੀ ਹਾਂਜੀ,
ਇਹ ਬਾਈ ਜੀ ਮੰਗ ਮੰਗਣ ਨੂੰ ਅਠਾਰਾਂ ਉੱਨੀ ਵੀਹ ਵੀਹ ਲੱਖ ਮੰਗੀ ਜਾਂਦੇ, ਆਪਾਂ ਸਿਰਫ ਸਾਢੇ ਸੋਲਾਂ ਲੱਖ ਦੀ ਗੱਡੀ ਦੇ ਦੇਣੀ ਹੈ। ਐਨ ਓ ਸੀ ਜਿੱਥੋਂ ਦੀ ਚਾਹੀਦੀ ਹੈ ਪੂਰੇ ਇੰਡੀਆ 'ਚ ਤੁਹਾਨੂੰ ਆਪਾਂ ਪ੍ਰੋਵਾਈਡ ਕਰ ਦਾਂਗੇ।
ਠੀਕ ਆ ਬਈ। ਤੇ ਅਗਲੀ ਆ ਗਈ B M W ਆਪਣੇ ਲਗਜ਼ਰੀ ਲਾਈਨ ਆ ਵੀਰੇ ਇਹ।
ਹਾਂਜੀ ਬਾਈ ਜੀ, ਹਾਂਜੀ ਬਾਈ ਜੀ, ਇਹ ਟੌਪ ਮਾਡਲ ਹੈ ਤੇ ਲਗਜ਼ਰੀ ਲਾਈਨ ਹੈ ਇਹ ਮਾਡਲ।
ਹਾਂਜੀ ਹਾਂਜੀ ਬਾਈ,
ਇਹ ਵੀਰ ਜੀ ਆਪਣੀ ਗੱਡੀ ਚੌਦਾਂ ਮਾਡਲ ਹੈ ਤੇ ਇਹ ਸਾਢੇ ਕੁ ਪੰਦਰਾਂ ਲੱਖ ਦੀ ਰੇਂਜ 'ਚ ਹੈ ਗੱਡੀ, ਚੰਡੀਗੜ੍ਹ ਦਾ ਨੰਬਰ ਹੈ ਇਹਦਾ।
ਸਾਢੇ ਪੰਦਰਾਂ ਲੱਖ। ਅੱਛਾ ਵੀਰੇ, ਆਪਣੀ ਗੱਡੀਆਂ ਤੇ ਲੋਨ ਕਿੰਨਾ ਕੁ ਹੋ ਜਾਂਦਾ ਜਿਵੇਂ ਆਪਾਂ ਪੰਦਰਾਂ ਚੌਦਾਂ ਪੰਦਰਾਂ ਮਾਡਲ?
ਬਾਈ ਜੀ ਲੋਨ ਆਪਾਂ ਕਰਵਾ ਦਿੰਦੇ ਆ। ਦੇਖੋ ਲੋਨ ਜੇ ਤਾਂ ਉੱਚਾ ਮਾਡਲ ਗੱਡੀ ਹੈ ਫਿਰ ਤਾਂ ਆਪਾਂ ਨੱਬੇ ਪਰਸੈਂਟ ਵੀ ਕਰਾ ਦਿੰਦੇ ਆ।
ਹਾਂਜੀ ਹਾਂ,
ਜਿਵੇਂ ਹੁਣ ਇਹ ਗੱਡੀ ਹੈ, ਨੀਵਾਂ ਮਾਡਲ ਹੈ, ਇਹਦੇ ਤੇ ਪੰਜਾਹ ਸੱਠ ਪਰਸੈਂਟ ਹੋ ਜਾਂਦਾ।
ਨੱਬੇ ਪਰਸੈਂਟ। ਹਾਂਜੀ, ਠੀਕ ਹੈ ਵੀ ਫਿਫਟੀ ਫਿਫਟੀ ਪੈਸੇ ਦੇ ਕੇ ਤੁਹਾਡਾ ਲੋਨ ਹੋ ਜਾਣਾ ਲਗਭਗ।
ਹਾਂਜੀ ਹਾਂਜੀ, ਨੀਵੇਂ ਮਾਡਲਾਂ 'ਚ ਥੋੜ੍ਹਾ ਜਿਹਾ ਬੈਂਕ ਅਵੋਇਡ ਕਰਦਾ, ਤਾਂ ਕਰਕੇ ਥੋੜ੍ਹਾ ਜਿਹਾ ਘੱਟ ਲੋਨ ਹੁੰਦਾ।
ਹੂੰ ਹੂੰ ਓਕੇ। ਤੇ ਅਗਲੀ ਕਾਰ ਆ ਗਈ ਆਪਣੇ ਲਵੇ।
ਬਾਕੀ ਬਾਈ ਜੀ ਤੁਹਾਡੀ ਵੀਡੀਓ ਦੇ ਮਾਧਿਅਮ ਦੇ ਰਾਹੀਂ ਇਹ ਵੀ ਕਹਿਣਾ ਚਾਹੁੰਦੇ ਆ ਵੀ ਜੇ ਤੁਸੀਂ ਆਪਣੀ ਕੋਈ ਗੱਡੀ ਵੇਚਣਾ ਚਾਹੁੰਦੇ ਹੋ ਤਾਂ ਉਹਦੇ ਲਈ ਵੀ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ।
ਹਾਂਜੀ ਹਾਂ। ਹੂੰ ਹੂੰ
ਤੁਸੀਂ ਆਪਦਾ ਮਾਰਕੀਟ ਤੋਂ ਆਪਦੀ ਗੱਡੀ ਦਾ ਰੇਟ ਲਵਾ ਲਓ, ਸਾਡੀ ਕੋਸ਼ਿਸ਼ ਰਹੂਗੀ ਵੀ ਤੁਹਾਨੂੰ ਜੋ ਰੇਟ ਮਿਲ ਰਿਹਾ ਸੀ ਉਦੋਂ ਤੋਂ ਵੱਧ ਰੇਟ ਦੇ ਪਾਈਏ ਤੁਹਾਨੂੰ।
ਹਾਂਜੀ ਹਾਂ, ਠੀਕ ਹੈ। ਹਾਂ, ਇੱਕ ਬਸ ਉਹਦੇ ਵਿੱਚ ਮੇਰਾ ਭਾਈ ਇੱਕ ਕੰਡੀਸ਼ਨ ਹੋਊਗੀ, ਸਿਰਫ ਚੰਗੀ ਕਾਰ ਹੀ ਲੈ ਕੇ ਆਉਂਗੇ ਤਾਂ ਜ਼ਿਆਦਾ ਬੈਟਰ ਹਨਾ ਬਈ?
ਹਾਂਜੀ ਹਾਂਜੀ, ਗੱਡੀਆਂ ਨੌਨ ਐਕਸੀਡੈਂਟਲ ਕਾਰ ਹੈ, ਅਸੀਂ ਤਾਂ ਹੀ ਬਾਏ ਕਰਦੇ ਹਾਂ। ਜੇ ਇੱਕ ਦੋ ਪੀਸ ਪੇਂਟ ਹੈ ਜਾਂ ਟੱਚਿੰਗ ਹੈ, ਉਹਦਾ ਸਾਨੂੰ ਕੋਈ ਵਹਿਮ ਨਹੀਂ, ਕਿਉਂਕਿ ਪੁਰਾਣੀ ਗੱਡੀ ਹੈ, ਦੇਖੋ ਹੋ ਜਾਂਦੇ ਕਿਸੇ ਦੀ ਵੀ ਗੱਡੀ ਸਾਰੀ ਆਪਾਂ ਕਹਿ ਦਈਏ ਵੀ ਓਰੀਜਨਲ ਨਹੀਂ ਹੁੰਦੀ।
ਹੂੰ ਹੂੰ ਹਾਂ ਹਾਂ ਹਾਂ
ਉੱਚੇ ਮਾਡਲ ਗੱਡੀਆਂ ਸਾਫ਼ ਹੁੰਦੀਆਂ, ਪਰ ਜਿਵੇਂ ਹੁਣ ਆਪਾਂ ਪੰਜ ਸਾਲ ਸੱਤ ਸਾਲ ਪੁਰਾਣੀ ਗੱਡੀ ਕਹੀਏ, ਉਹਦੇ ਬੰਪਰ ਬੰਪਰ ਰਗੜ ਜਾਂਦੇ ਆ, ਕੋਈ ਵੱਡੀ ਗੱਲ ਨਹੀਂ ਹੈਗੀ ਤਾਂ, ਪਰ ਐਕਸੀਡੈਂਟਲ ਗੱਡੀ ਨਾ ਹੋਵੇ।
ਹਾਂਜੀ ਹਾਂ, ਹੋ ਜਾਂਦਾ ਬਈ। ਹਾਂਜੀ ਹਾਂ,
ਅਤੇ ਦੂਸਰੀ ਗੱਲ, ਗੱਡੀ ਜੇ ਤੁਹਾਡੀ ਸਾਫ਼ ਹੈ, ਆਪਾਂ ਤੁਸੀਂ ਰੇਟ ਲਵਾ ਲਓ, ਅਸੀਂ ਤੁਹਾਨੂੰ ਤੁਹਾਡਾ ਉਹ ਤੁਹਾਡੇ ਰੇਟ ਤੋਂ ਵੱਧ ਰੇਟ ਦੇ ਦਾਂਗੇ ਜੀ।
ਠੀਕ ਹੈ ਬਈ। ਲੈ ਅਗਲੀ ਵੀਰੇ ਇਨੋਵਾ ਆ ਗਈ ਆਪਣੇ ਲਵੇ, ਇਹ ਮਾਡਲ, ਇਹ ਫੇਸ ਲਿਫਟ ਹੈਗੀ ਹੈ।
ਹਾਂਜੀ ਬਾਈ ਜੀ, ਇਹ ਪੰਦਰਾਂ ਮਾਡਲ ਹੈ, ਪਹਿਲੇ ਨਾਂ 'ਤੇ ਹੀ ਹੈ।
ਹੂੰ ਹੂੰ
ਇਹਦੇ 'ਚ ਪੰਜਾਹ ਕੁ ਹਜ਼ਾਰ ਦੇ ਹੁਣੇ ਅਲਾਏ ਵੀਲ ਪਏ ਆ ਅਤੇ ਲੱਖ ਕਿਲੋਮੀਟਰ ਚੱਲੀ ਹੈ, ਗੁੱਡੀਅਰ ਦੇ ਟਾਇਰ ਹੈ ਬ੍ਰੈਂਡਡ।
ਠੀਕ ਹੈ ਬਈ। ਹੂੰ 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 ਓਕੇ ਵੀਰੇ, ਇਹਦਾ ਪ੍ਰਾਈਸ ਕਿੰਨਾ ਰੱਖਿਆ?
ਅਤੇ ਇਹ ਬਾਈ ਜੀ ਗੱਡੀ ਸਿਰਫ ਸਾਢੇ ਕੁ ਸੱਤ ਦੀ ਰੇਂਜ 'ਚ ਹੈ।
ਸਾਢੇ ਸੱਤ ਲੱਖ ਰੁਪਈਆਂ ਦੇ ਵਿੱਚ ਬਈ।
ਹਾਂਜੀ, ਮੰਗਣ ਨੂੰ ਨੌ ਨੌ ਲੱਖ ਵੀ ਮੰਗੀ ਜਾਂਦੇ ਆ, ਪਰ ਆਪਾਂ ਜਾਇਜ਼ ਜਿਹੇ ਰੇਟ ਰੱਖੇ ਆ ਬਾਈ ਜੀ।
ਤੇ ਹਾਂ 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 ਹੂੰ ਠੀਕ ਹੈ। ਜਿਹੜੀਆਂ ਮਾਰਕੀਟ 'ਚ ਬਈ ਕਾਰਾਂ ਚੱਲਦੀਆਂ, ਹਾਈਪ ਦੇ ਵਿੱਚ ਕਾਰਾਂ ਸਾਰੀਆਂ ਆਪਣੇ ਲਈ ਅਵੇਲੇਬਲ ਖੜੀਆਂ। ਹੁਣ ਇੱਕ ਆ ਫੋਰਚੂਨਰ ਦੀ ਪੁਰਾਣੀ ਸ਼ੇਪ ਦੀ ਆਪਾਂ ਗੱਲ ਕਰ ਦਿਆਂਗੇ, ਆਹ ਖੜੀ ਹੈ।
ਹਾਂਜੀ ਬਾਈ ਜੀ,
ਇਹ ਮਾਡਲ ਵੀਰੇ?
ਇਹ ਬਾਈ ਜੀ ਮਾਡਲ ਚੌਦਾਂ, ਪਰ ਬਾਈ ਜੀ ਗੱਡੀ ਚੱਲੀ ਹੈ ਸਿਰਫ ਪਚਾਸੀ ਹਜ਼ਾਰ ਕਿਲੋਮੀਟਰ।
ਹਾਂਜੀ, ਪਚਾਸੀ ਹਜ਼ਾਰ ਕਿਲੋਮੀਟਰ।
ਹਾਂਜੀ, ਸਾਡੇ ਕੋਲ ਵੀ ਪਹਿਲੀ ਵਾਰੀ ਆਈ ਹੈ, ਨਹੀਂ ਤਾਂ ਸਾਰੀਆਂ ਡੇਢ ਦੋ ਲੱਖ ਚੱਲੀਆਂ ਹੁੰਦੀਆਂ ਇੰਨੀਆਂ ਪੁਰਾਣੀਆਂ ਗੱਡੀਆਂ।
ਠੀਕ ਹੈ।
ਹਾਂਜੀ ਹਾਂ।
ਟਾਇਰ ਨਵੇਂ ਆ, ਗੱਡੀ ਵੀ ਬਹੁਤ ਨਵੀਂ ਹੈ, ਪਹਿਲੇ ਨਾਂ ਦੀ ਗੱਡੀ ਹੈ।
ਹੂੰ
ਇਹ ਤੇਰਾਂ ਲੱਖ ਦੇ ਬਜਟ 'ਚ ਦੇ ਦਾਂਗੇ।
ਤੇਰਾਂ ਲੱਖ ਰੁਪਏ। ਅਗਲੀ ਤੁਹਾਨੂੰ ਆਪਾਂ ਸਕੋਰਪੀਓ ਦਿੰਨੇ ਆ ਬਾਈ, ਆ ਆ ਗਈ ਨਵੀਂ ਸ਼ੇਪ।
ਸਕੋਰਪੀਓ ਬਾਈ ਜੀ ਵੀਹ ਮਾਡਲ ਵੀ ਹੈਗੀ ਆ ਆਪਣੇ ਕੋਲੇ, ਐਸ ਇਲੈਵਨ।
ਹੂੰ ਹੂੰ
ਇਹ ਗੱਡੀ ਦੀ ਗੱਲ ਕਰੀਏ ਤਾਂ ਇਹ ਦੋ ਹਜ਼ਾਰ ਉੱਨੀ ਰਜਿਸਟਰਡ ਵੀ ਹੈ ਤੇ ਇਹ ਐਸ ਨਾਈਨ ਹੈ, ਐਸ ਇਲੈਵਨ ਚ ਕਨਵਰਟ ਕੀਤੀ ਹੋਈ ਆ।
ਹੂੰ ਹੂੰ
ਅਲੋਏ ਦਾ ਫਰਕ ਹੁੰਦਾ, ਅਲੋਏ ਪਾਏ ਹੋਏ ਆ, ਬਾਕੀ ਸਾਰੀ ਸੇਮ ਹੈ।
ਠੀਕ ਹੈ, ਠੀਕ ਹੈ ਵੀਰੇ। ਓਕੇ,
ਤੇ ਇਹ ਗੱਡੀ ਦੀ ਜੇ ਆਪਾਂ ਗੱਲ ਕਰੀਏ, ਸਾਢੇ ਚੌਦਾਂ ਲੱਖ ਦੀ ਆਪਾਂ ਦੇ ਦਾਂਗੇ।
ਸਾਢੇ ਚੌਦਾਂ ਲੱਖ ਚ ਉੱਨੀ ਮਾਡਲ ਆ।
ਹਾਂਜੀ, ਯੂਪੀ ਦਾ ਨੰਬਰ ਹੈ, ਐਨ ਓ ਸੀ ਤੁਹਾਨੂੰ ਪੰਜਾਬ ਦੀ, ਹਰਿਆਣਾ ਦੀ, ਚੰਡੀਗੜ੍ਹ ਦੀ ਆਪਾਂ ਦੇ ਦਾਂਗੇ।
ਠੀਕ ਹੈ ਬਾਈ। ਆਹ ਆ ਗਈ ਮਾਡਲ।
ਇਹ ਦੋ ਹਜ਼ਾਰ ਪੰਦਰਾਂ ਦਾ ਮਾਡਲ ਹੈ ਤੇ ਇਹ ਸਿਰਫ ਅਠਾਹਠ ਹਜ਼ਾਰ ਚੱਲੀ ਹੈ ਗੱਡੀ, ਸਿਰਫ ਤੇ ਸਿਰਫ ਅਠਾਹਠ ਹਜ਼ਾਰ, ਪੰਦਰਾਂ ਮਾਡਲ, ਇਹ ਡਬਲਿਊ ਏਟ ਟੌਪ ਮਾਡਲ ਹੈ।
ਹੂੰ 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 ਸਿਰਫ। ਹੂੰ ਹੂੰ ਓਕੇ ਵੀਰੇ।
ਇਹ ਵੀ ਬਾਈ ਜੀ ਗੱਡੀ ਆਪਾਂ ਸਵਾ ਛੇ ਲੱਖ ਦੀ ਦੇ ਦਾਂਗੇ, ਸਾਢੇ ਛੇ ਮੰਗਦੇ ਆ, ਸਵਾ ਛੇ ਦੀ ਦੇ ਦਾਂਗੇ।
ਲਓ ਬਾਈ, ਤੇ ਅਗਲੀ
ਹਾਂਜੀ, ਬਾਕੀ ਬਾਈ ਜੀ ਜੇ ਰੇਟ ਦਾ ਤੁਹਾਨੂੰ ਥੋੜਾ ਬਹੁਤ ਫਰਕ ਲੱਗਦਾ ਹੋਇਆ ਤਾਂ ਉਹ ਵੀ ਆਪਾਂ ਫਰਕ ਕੱਢ ਦਾਂਗੇ ਜੀ।
ਉਹ ਮੌਕੇ ਤੇ ਬਈ ਫਰਕ ਨਿਕਲ ਜਾਂਦਾ, ਕੋਈ ਚੱਕਰ ਨਹੀਂ।
ਹਾਂਜੀ, ਪਰ ਇੱਕ ਵਾਰੀ ਫੋਨ ਤੇ ਸਾਡੇ ਕਿਸੇ ਵੀ ਗੱਡੀ ਦਾ ਰੇਟ ਲਾਉਣ ਤੋਂ ਪਹਿਲਾਂ ਮੈਂ ਇਹ ਚਾਹੁੰਦਾ ਵੀ ਤੁਸੀਂ ਸਾਡੀ ਗੱਡੀ ਤੇ ਆ ਕੇ ਨਿਗਾਹ ਮਾਰੋ, ਫਿਰ ਰੇਟ ਲਾਓ ਜੀ।
ਹਾਂ ਹਾਂ ਲਓ ਬਈ ਅਗਲੀ।
ਤੁਹਾਡਾ ਗਲਤ ਰੇਟ ਲਾਉਣ ਨੂੰ ਦਿਲ ਹੀ ਨਹੀਂ ਕਰੂ, ਕਿਉਂਕਿ ਕਮੈਂਟ ਆਉਂਦੇ ਨੇ ਬਹੁਤ ਜ਼ਿਆਦਾ ਵੀ ਹਨਾ ਵੀ ਰੇਟਾਂ ਨੂੰ ਲੈ ਕੇ ਸਾਰੇ ਜਿਹੜੇ ਹੈਗੇ ਨੇ ਇਨਵੈਸਟਰ ਉਹਨਾਂ ਦੀਆਂ ਵੀਡੀਓਜ਼ ਤੇ।
ਹੂੰ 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 ਹਾਂਜੀ ਹਾਂ,
ਪਰ ਇੱਕ ਵਾਰੀ ਮੈਂ ਇਹੀ ਕਹਿੰਦਾ ਵੀ ਤੁਸੀਂ ਇੱਕ ਵਾਰੀ ਗੱਡੀ ਜ਼ਰੂਰ ਆ ਕੇ ਨਿਗਾਹ ਮਾਰੋ, ਕਾਰ ਦੀ ਕੁਆਲਿਟੀ ਆ ਕੇ ਦੇਖੋ, ਤੁਸੀਂ ਬੰਦੇ ਨੂੰ ਮਿਲੋ ਹਨਾ ਜੀ।
ਬਸ ਮੇਨ ਹੁੰਦਾ ਬਈ। ਹਾਂ ਹਾਂ,
ਆਪਾਂ ਐਵੇਂ ਅਸੀਂ ਜੇ ਵੱਧ ਰੇਟ ਮੰਗਾਂਗੇ ਬਾਈ ਜੀ, ਸਾਡੀ ਚੀਜ਼ ਹੀ ਨਹੀਂ ਵਿਕਣੀ, ਸਿੱਧੀ ਜੀ ਗੱਲ ਹੈ।
ਨਹੀਂ ਵਿਕਣੀ ਬਈ।
ਲੋਕ ਵੱਧ ਸਿਆਣੇ ਆ, ਹਰ ਬੰਦਾ ਟਰਾਈ ਕਰਦਾ ਮਾਰਕੀਟ।
ਹਾਂ, ਇੱਕ ਗੱਲ ਹੋਰ ਵੀ ਹੁੰਦੀ ਹੈ ਵੀਰੇ ਨਾ, ਕੋਈ ਵੀ ਗੱਡੀ ਦੀ ਲਾ ਲਈ ਆਪਾਂ, ਗੱਡੀ ਦਾ ਕਿਸੇ ਦਾ ਵੀ ਇੱਕ ਰੇਟ ਨਹੀਂ ਹੁੰਦਾ ਬਈ, ਹਨਾ। ਜਿਵੇਂ ਹੁਣ ਆਪਾਂ ਅਠਾਰਾਂ ਉੱਨੀ ਮਾਡਲ, ਹਾਂ
ਹਾਂਜੀ ਹਾਂਜੀ, ਹੁਣ ਇਹ ਵੀਹ ਮਾਡਲ ਗੱਡੀ ਹੈ ਬਾਈ ਜੀ। ਇਹ ਗੱਡੀ ਮਾਰਕੀਟ 'ਚ ਤੁਹਾਨੂੰ ਚੌਵੀ ਲੱਖ ਵੀ ਲੋਕ ਕਈ ਮੰਗ ਰਹੇ ਨੇ।
ਹਾਂਜੀ,
ਇਹ ਬਾਈ ਜੀ ਮੈਂ ਤੁਹਾਨੂੰ ਸੱਚੀ ਦੱਸਾਂ, ਅਠਾਰਾਂ ਲੱਖ ਦੀ ਵੀ ਮਾਰਕੀਟ 'ਚ ਮਿਲ ਸਕਦੀ ਹੈ।
ਮਿਲ ਜਾਂਦੀ ਹੈ ਬਈ।
ਇਹੀ ਮਾਡਲ ਹੋਊਗਾ ਸਾਰਾ ਕੁਝ ਬਾਈ ਜੀ, ਕੰਡੀਸ਼ਨ ਤੇ ਮੈਟਰ ਹੋਊ।
ਬਸ ਡਿਪੈਂਡ ਹੁੰਦਾ ਕੰਡੀਸ਼ਨ ਤੇ ਬਸ।
ਕੋਈ ਗੱਡੀ ਹੋ ਸਕਦਾ ਬੋਨਟ ਚੇਂਜ ਹੋਵੇ ਕਿਸੇ ਦਾ, ਹੋ ਸਕਦਾ ਕਿਸੇ ਦੀ ਅੱਗੋਂ ਫਰੰਟ ਵੱਜੀ ਹੋਵੇ, ਰੇਡੀਏਟਰ, ਕਈ ਵਾਰੀ ਚੈਸੀ ਸਿੱਧੀਆਂ ਕੀਤੀਆਂ ਹੁੰਦੀਆਂ ਤਾਂ ਉਹ ਗੱਡੀ ਸਸਤੀ ਦੇ ਦਿੰਦਾ ਅਗਲਾ।
ਹਾਂਜੀ ਹਾਂ ਹਾਂ ਹੂੰ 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 ਹਾਂਜੀ ਹਾਂ, ਸਹੀ ਗੱਲ ਹੈ ਬਾਈ।
ਤਾਂ ਇਹ ਚੀਜ਼ਾਂ ਦਾ ਫਰਕ ਹੁੰਦਾ ਜੀ। ਇਹਨਾਂ ਦੇ ਕਿਹੜਾ ਫਿਕਸ ਰੇਟ ਹੈ ਵੀ ਹਨਾ ਵੀ ਆਹੀ ਰੇਟ ਹੈ ਜੀ ਤੇ ਤੁਸੀਂ ਮਹਿੰਗੀ ਲਾ ਰਹੇ ਹੋ, ਐਦਾਂ ਨਹੀਂ ਹੁੰਦਾ।
ਹੂੰ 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 ਹਰੇਕ ਦਾ ਬਈ ਅਲੱਗ-ਅਲੱਗ ਹੁੰਦਾ ਰੇਟ, ਠੀਕ ਹੈ। ਇਹ ਕਿੰਨਾ ਮਾਡਲ ਆ ਬਈ ਆਪਣੀ?
ਇਹ ਬਾਈ ਜੀ ਦੋ ਹਜ਼ਾਰ ਵੀਹ ਮਾਡਲ ਹੈ, ਨਵੇਂ ਇੰਜਨ ਦੇ ਵਿੱਚ, ਬੀ ਐਸ ਸਿਕਸ ਇੰਜਨ ਵਾਲੀ ਹੈ ਔਰ ਇਹ ਟੌਪ ਮਾਡਲ ਹੈ ਆਟੋਮੈਟਿਕ ਦੇ ਵਿੱਚ।
ਵੀਹ। ਹਾਂਜੀ, ਓਕੇ ਓਕੇ ਬਾਈ,
ਹਾਂਜੀ ਬਾਈ ਜੀ, ਇਹ ਇਹ ਵੀਹ ਲੱਖ ਦੀ ਆਪਾਂ ਗੱਡੀ ਦੇ ਦਾਂਗੇ। ਮਾਰਕੀਟ 'ਚ ਬਾਈ ਲੱਖ ਵੀ ਮੰਗ ਰਿਹਾ, ਚੌਵੀ ਵੀ ਮੰਗ ਰਿਹਾ ਇਸ ਮਾਡਲ ਦਾ, ਕਿਉਂਕਿ ਇਹ ਗੱਡੀ ਬੰਦ ਹੋ ਗਈ, ਡਿਮਾਂਡ ਬਹੁਤ ਜ਼ਿਆਦਾ ਹੈ।
ਠੀਕ ਹੈ ਵੀਰੇ। ਹੂੰ ਹੂੰ ਬਹੁਤ ਡਿਮਾਂਡ ਆ ਬਾਈ। ਅੱਗੇ ਬਾਈ ਹੁਣ ਅੱਗੇ ਹੁਣ ਸੀਜ਼ਨ ਵੀ ਆਉਣ ਲੱਗ ਰਿਹਾ ਬਾਈ, ਹਨਾ, ਜਿਹੜਾ ਕੋਈ ਚਾਹੇ ਬਾਈ ਕੋਈ ਡਰਾਈਵਿੰਗ ਤੇ ਲਾਉਣੀ ਹੈ ਕਿਸੇ ਨੇ, ਹਨਾ, ਜਾਂ ਫਿਰ ਵੈਸੇ ਵੀ ਰੱਖਣੀ ਹੈ, ਹਨਾ, ਤਾਂ ਇਹ ਕਰ।
ਹਾਂਜੀ, ਆਪਣੇ ਕੋਲ ਵੀਹ ਲੱਖ ਚਾਹੀਏ, ਆਪਾਂ ਦੇ ਦਾਂਗੇ। ਸੀਜ਼ਨ ਵੀ ਆਉਣ ਲੱਗ ਰਿਹਾ। ਹਾਂਜੀ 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 ਹਾਂ, ਘਰੇ ਤਾਂ ਘਰੇ ਵੀ ਰੱਖਣ ਨੂੰ ਬਹੁਤ ਅੱਛੀ ਕਾਰ ਹੈ, ਇਸ ਤੋਂ ਉੱਪਰ ਕੋਈ ਗੱਡੀ ਨਹੀਂ ਹੈ ਕੰਫਰਟ ਵੇਜ ਦੇਖੇ ਜੇ।
ਹੂੰ ਹੂੰ ਬਾਈ ਸਰਦਾਰਾਂ ਵਾਲੀ ਕਾਰ ਹੈ, ਹਨਾ।
ਹਾਂਜੀ ਹਾਂਜੀ, ਫੋਰਚੂਨਰ ਦੀ ਗੱਲ ਕਰੀਏ ਬਾਈ ਜੀ, ਤੇਰਾਂ ਮਾਡਲ ਹੈ, ਆਟੋਮੈਟਿਕ ਗੇਅਰ ਹੈ, ਇਹ ਨੌ ਲੱਖ ਦੀ ਗੱਡੀ ਦੇ ਦਾਂਗੇ ਆਪਾਂ,
ਆਹ ਵੀਰੇ। ਹੂੰ ਠੀਕ ਹੈ, ਓਕੇ ਬਾਈ। ਲੈ ਵੀ ਨੌ ਲੱਖ ਰੁਪਈਆਂ ਦੇ ਵਿੱਚ ਫੋਰਚੂਨਰ ਕਾਰ ਆ, ਮਾਡਲ ਦੋ ਹਜ਼ਾਰ ਤੇਰਾਂ, ਤੇਰਾਂ ਮਾਡਲ ਬਾਈ।
ਤੇਰਾਂ। ਫਿਰ ਚੌਦਾਂ ਦੀ ਗੱਲ ਕਰ ਲੈਂਦੇ ਆ ਜੀ।
ਹਾਂਜੀ,
ਇਹ ਚੌਦਾਂ ਮਾਡਲ ਗੱਡੀ ਆਪਾਂ ਤੁਹਾਨੂੰ ਦੇ ਦਾਂਗੇ ਤਕਰੀਬਨ ਗਿਆਰਾਂ ਲੱਖ ਦੀ ਰੇਂਜ 'ਚ, ਉਹ ਵੀ ਆਟੋਮੈਟਿਕ ਗੇਅਰ ਹੈ,
ਗਿਆਰਾਂ ਲੱਖ ਰੁਪਏ। ਹੂੰ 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 ਤੇ ਅਗਲੀ ਐਕਸ ਯੂ ਵੀ ਆ ਗਈ ਆਪਣੀ।
ਐਕਸ ਯੂ ਵੀ ਹੈ।
ਹਾਂਜੀ
ਮੈਂ ਕਹਿੰਦਾ ਹੁੰਨਾ ਵੀ ਗੱਡੀਆਂ 'ਚ ਇੱਕ ਦੋ ਪੀਸ ਨੋਰਮਲ ਜੀ ਗੱਲ ਹੈ ਪੇਂਟ, ਇਹ ਗੱਡੀ ਸੋਲਾਂ ਮਾਡਲ ਹੋਣ ਦੇ ਬਾਵਜੂਦ ਵੀ ਇਹਦਾ ਇੱਕ ਵੀ ਪੀਸ ਪੇਂਟ ਨਹੀਂ ਹੈਗਾ।
ਹਾਂਜੀ ਹਾਂ, ਹੂੰ ਹੂੰ ਹਾਂਜੀ।
ਸਨਰੂਫ ਵਾਲੀ ਗੱਡੀ ਹੈ ਆਟੋਮੈਟਿਕ ਗੇਅਰ ਦੇ ਵਿੱਚ, ਜੋ ਕਿ ਬਹੁਤ ਮੁਸ਼ਕਿਲ ਮਿਲਦੀ ਹੈ ਐਕਸ ਯੂ ਵੀ ਦੇ ਵਿੱਚ।
ਓਕੇ ਵੀਰੇ। ਹੂੰ ਹੂੰ
ਸਨਰੂਫ ਹੈ, ਪੁਸ਼ ਬਟਨ ਸਟਾਰਟ ਹੈ, ਬਿਲਕੁਲ ਡਬਲਿਊ ਇਲੈਵਨ ਮਾਡਲ ਹੈ।
ਹਾਂਜੀ
ਇਹ ਨਵੀਂ ਸ਼ੇਪ ਵਾਲੀ ਆ ਗਈ ਸੀ ਦੋ ਹਜ਼ਾਰ ਸੋਲਾਂ 'ਚ ਉਹ ਮਾਡਲ।
ਹਾਂਜੀ ਵੀਰੇ।
ਬਾਈ ਜੀ, ਇਹ ਗੱਡੀ ਦਾ ਆਪਾਂ ਨੌ ਲੱਖ ਮੰਗਦੇ ਹਾਂ, ਪਰ ਸਾਢੇ ਅੱਠ ਲੱਖ ਦੀ ਆਪਾਂ ਦੇ ਦਾਂਗੇ।
ਲੈ ਵੀ ਸਾਢੇ ਅੱਠ ਲੱਖ ਰੁਪਏ ਦੀ।
ਹਾਂਜੀ, ਟਾਇਰ ਇਹਦੇ ਵੀ ਨਵੇਂ ਆ, ਇੰਸ਼ੋਰੈਂਸ ਇਹਦਾ ਵੀ ਫੁੱਲ ਹੈ।
ਤੇ ਆਹ ਆਪਣਾ ਹੂੰ ਹੂੰ ਹੂੰ
ਅੱਛਾ, ਇਹਦੇ ਤੇ ਪੰਜਾਹ ਪਰਸੈਂਟ ਨੋ ਕਲੇਮ ਬੋਨਸ ਵੀ ਹੈ, ਅੱਜ ਤੱਕ ਕਦੇ ਕਲੇਮ ਨਹੀਂ ਲਿਆ।
ਠੀਕ ਹੈ ਵੀਰੇ,
ਔਰ ਆਪਣੀਆਂ ਤਕਰੀਬਨ ਕਾਰਾਂ ਤੇ ਨੋ ਕਲੇਮ ਬੋਨਸ ਚੱਲਦਾ।
ਠੀਕ ਹੈ ਵੀਰੇ।
ਸਾਰੀਆਂ ਗੱਡੀਆਂ ਆਪਾਂ ਨੋ ਕਲੇਮ ਬੋਨਸ ਵਾਲੀਆਂ ਲੈ ਕੇ ਆਉਂਦੇ ਹਾਂ, ਪਹਿਲੇ ਨਾਂ ਦੀਆਂ ਕਾਰਾਂ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ।
ਹੂੰ ਹੂੰ ਇਹੀ
ਇਹ ਬਾਈ ਜੀ ਗੱਡੀ ਸੋਲਡ ਹੈ।
ਠੀਕ ਹੈ ਬਈ।
ਗੱਡੀ ਐਨ ਆਰ ਆਈ ਵੀਰ ਸੀ, ਫੋਨ ਤੇ ਹੀ ਉਹਨਾਂ ਨੇ ਵੀਡੀਓ ਦੇਖੀ, ਵੀਡੀਓ ਦੇਖ ਕੇ ਉਹਨਾਂ ਨੂੰ ਵਿਸ਼ਵਾਸ ਇੰਨਾ ਕੁ ਬਣ ਗਿਆ ਵੀ ਉਹਨਾਂ ਨੇ ਗੱਡੀ ਨਹੀਂ ਦੇਖੀ, ਫੋਨ ਤੇ ਗੱਲ ਕੀਤੀ ਤੇ ਸਾਨੂੰ ਉਹਨਾਂ ਨੇ ਸਾਈ ਬਿਆਨਾ ਪਾ ਕੇ ਫਿਰ ਉਹਨਾਂ ਦੇ ਫਾਦਰ ਸਾਹਿਬ ਆਏ, ਫਿਰ ਉਹਨਾਂ ਨੇ ਗੱਡੀ ਗੁੱਡੀ ਦੇਖੀ, ਚੈੱਕ ਕਰਾਈ ਤੇ ਉਹਨਾਂ ਨੇ ਸਾਨੂੰ ਅੱਧੀ ਪੇਮੈਂਟ ਕਰਤੀ ਤੇ ਹੁਣ ਅੱਧੀ ਪੇਮੈਂਟ ਇੱਕ ਦੋ ਦਿਨਾਂ 'ਚ ਕਰਕੇ ਡਿਲੀਵਰ ਕਰ ਦਿਆਂਗੇ ਜੀ।
ਠੀਕ ਹੈ ਵੀਰੇ। ਹਾਂ, ਠੀਕ ਹੈ ਬਈ। ਹਾਂਜੀ ਹਾਂਜੀ। ਲੈ ਵੀ ਇਹ ਇਹੀ ਚੀਜ਼ ਹੁੰਦੀ ਆ ਬਈ ਹਨਾ, ਜਦੋਂ ਵੀ ਆਨਲਾਈਨ ਸਾਈ ਆ ਗਈ, ਆਨਲਾਈਨ ਪੇਮੈਂਟ ਆ ਗਈ ਬਈ ਹਨਾ, ਇਸ ਤੋਂ ਵੱਡਾ ਫੇਥ ਬਈ ਕੋਈ ਨਹੀਂ।
ਹਾਂਜੀ ਬਾਈ ਜੀ,
ਆਪਾਂ ਤੁਹਾਨੂੰ ਦੱਸ ਦਈਏ ਵੀ ਹਨਾ, ਵੀ ਜਦੋਂ ਤੁਹਾਡੇ ਲਈ ਆਨਲਾਈਨ ਬਈ ਪੇਮੈਂਟ ਪਾਤੀ ਬੰਦੇ ਨੇ ਤਾਂ ਮਤਲਬ ਵੀ ਇੱਕ ਨੰਬਰ ਚੀਜ਼ ਹੋਊਗੀ।
ਬਿਲਕੁਲ ਬਾਈ ਜੀ। ਜੀ ਬਾਈ ਜੀ। ਬਾਕੀ ਵੀਰ ਇਹ ਵੀ ਗੱਲ ਹੈ, ਜੇ ਮੰਨ ਲਓ ਤੁਸੀਂ ਸਾਨੂੰ ਆਨਲਾਈਨ ਬਿਨਾਂ ਗੱਡੀ ਦੇਖੇ ਸਾਈ ਪਾਉਂਦੇ ਹੋ ਜੀ, ਤੁਸੀਂ ਸਾਈ ਪਾਤੀ, ਤੁਸੀਂ ਬਾਅਦ ਦੇ ਵਿੱਚ ਜਦੋਂ ਗੱਡੀ ਲੈਣ ਆ ਗਏ, ਮੰਨ ਲਓ ਜੋ ਵੀ ਮੈਂ ਤੁਹਾਨੂੰ ਜ਼ੁਬਾਨ ਦਿੱਤੀ ਸੀ ਫੋਨ ਦੇ ਉੱਪਰ, ਜੇ ਉਸ ਗੱਲ ਦੇ ਵਿੱਚ ਫਰਕ ਆਉਂਦਾ ਤਾਂ ਬਾਈ ਜੀ ਤੁਹਾਡੀ ਸਾਈ ਅਸੀਂ ਵਾਪਸ ਦੇਣ ਦੀ ਜ਼ਿੰਮੇਵਾਰੀ ਕਰਦੇ ਹਾਂ ਜੀ, ਔਰ ਤੁਹਾਡਾ ਆਉਣ ਜਾਣ ਦਾ ਖਰਚਾ ਵੀ ਦੇ ਦਾਂਗੇ ਜੀ ਜੇ ਸਾਡੀ ਗੱਲ 'ਚ ਫਰਕ ਆ ਗਿਆ ਜੀ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ। ਠੀਕ ਆ, ਪਰ ਇਹ ਨੌਬਤ ਆਉਂਦੀ ਨਹੀਂ ਸਾਡੇ ਹਿਸਾਬ ਨਾਲ। ਹਾਂਜੀ। ਤੇ ਆਹ ਵੀਰੇ?
ਇਹ ਬਾਈ ਜੀ ਗੱਡੀ ਹੁਣੇ ਹੀ ਆਈ ਹੈ ਜਸਟ, ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ, ਮਾਰਕੀਟ ਵੈਲਿਊ ਇਹਦੀ ਚੌਦਾਂ ਪੰਦਰਾਂ ਲੱਖ ਰੁਪਈਆ।
ਹਾਂਜੀ ਹਾਂਜੀ ਹਾਂਜੀ।
ਆਪਣੇ ਕੋਲ ਬਾਈ ਜੀ ਗੱਡੀ ਇਹ ਬਾਰਾਂ ਕੁ ਲੱਖ ਦੀ ਰੇਂਜ 'ਚ ਆਈ ਹੈ।
ਬਾਰਾਂ ਲੱਖ ਰੁਪਈਆਂ ਦੇ ਵਿੱਚ ਬਈ ਹਨਾ।
ਜੇ ਕੋਈ ਆਡੀ ਦਾ ਸ਼ੌਕੀਨ ਹੈ, ਔਰ ਇਹ ਗੱਡੀ ਪਚਵੰਜਾ ਹਜ਼ਾਰ ਚੱਲੀ ਹੈ ਸਿਰਫ।
ਹੂੰ ਸਿਰਫ ਪਚਵੰਜਾ, ਕੁਛ ਵੀ ਨਹੀਂ ਬਈ ਚੱਲੀ ਹਨਾ, ਬਹੁਤ ਘੱਟ ਚੱਲੀ।
ਬਹੁਤ ਨਵੀਂ ਕਾਰ ਹੈ, ਬਹੁਤ ਨਵੀਂ।
ਏ ਫੋਰ ਆ ਗਈ ਆਪਣੇ ਲਈ ਇਹ ਮਾਡਲ ਵੀਰੇ।
ਜੇ ਕੋਈ ਚੰਡੀਗੜ੍ਹ ਨੰਬਰ ਦਾ ਬੰਦਾ ਸ਼ੌਕੀਨ ਹੈ ਤਾਂ ਚੰਡੀਗੜ੍ਹ ਨੰਬਰ ਪੰਦਰਾਂ ਮਾਡਲ ਕਾਰ ਹੈ ਇਹ, ਚੱਲੀ ਹੋਈ ਹੈ ਪਚਾਸੀ ਹਜ਼ਾਰ ਕਿਲੋਮੀਟਰ, ਚੁਆਇਸ ਨੰਬਰ ਹੈ, ਪੂਰੇ ਸਾਲ ਦੀ ਇੰਸ਼ੋਰੈਂਸ, ਟਾਇਰ ਨਵੇਂ।
ਹਾਂਜੀ। ਹੂੰ ਹੂੰ ਠੀਕ ਹੈ।
ਬਾਈ ਜੀ ਸਾਢੇ ਗਿਆਰਾਂ ਲੱਖ ਦੀ ਗੱਡੀ ਦੇ ਦਾਂਗੇ।
ਗਿਆਰਾਂ ਲੱਖ ਪੰਜਾਹ। ਹੁਣ ਲਾਸਟ ਕਾਰ ਦੇ ਰਹੀ ਹੈ, ਲਾਸਟ ਹੀ ਹੈ ਵੀਰੇ ਆਪਣੇ ਲਈ।
ਹਾਂਜੀ ਬਾਈ ਜੀ।
ਆਹ ਲੈ ਵੀ ਲਾਸਟ ਕਾਰ ਹੈਗੀ।
ਹਾਂਜੀ ਬਾਈ ਜੀ, ਕਾਰਾਂ ਤਾਂ ਹੋਰ ਬੜੀਆਂ ਬਾਈ ਜੀ, ਅੱਜ ਵੀਡੀਓ ਦੀ ਲਾਸਟ ਕਾਰ ਹੈ।
ਠੀਕ ਹੈ, ਬਾਕੀ ਨੈਕਸਟ ਟਾਈਮ ਦਿਖਾਵਾਂਗੇ ਬਾਈ ਤੁਹਾਨੂੰ।
ਹਾਂਜੀ,
ਇਹ ਹੈਗੀ ਆਪਣੀ ਮਰਸਡੀ ਦੀ।
ਮਰਸੀਡੀਜ਼ ਹੈ, ਜੇ ਕਿਸੇ ਨੇ ਘੱਟ ਪੈਸਿਆਂ 'ਚ ਸ਼ੌਂਕ ਪੂਰਾ ਕਰਨਾ ਬਈ ਸੱਤ ਕੁ ਲੱਖ ਰੁਪਈਏ 'ਚ ਤੁਹਾਨੂੰ ਆਪਾਂ ਗਿਆਰਾਂ ਮਾਡਲ ਦੀ ਮਰਸੀਡੀਜ਼ ਪੰਜਾਬ ਨੰਬਰ ਦੀ ਦੇ ਦਾਂਗੇ।
ਹਾਂਜੀ ਹਾਂਜੀ। ਹੂੰ ਹੂੰ ਹੂੰ
ਇਹਨੂੰ ਆ ਕੇ ਲੈ ਜਾਓ, ਸ਼ੌਂਕ ਪੂਰਾ ਕਰੋ, ਜਦੋਂ ਬਾਅਦ 'ਚ ਵੇਚਣੀ ਸਾਨੂੰ ਹੀ ਵਾਪਸ ਦੇ ਜਿਓ।
ਠੀਕ ਹੈ, ਆ ਜਾਓ ਬਾਈ ਅੰਦਰ ਆ ਹਨਾ। ਟਾਈਮ ਹੋ ਗਿਆ ਵੀ ਅੱਠ ਵੱਜ ਕੇ ਤੇਰਾਂ ਮਿੰਟ ਹੋ ਗਏ। ਠੀਕ ਹੈ, ਤੁਸੀਂ ਚੈੱਕ ਕਰ ਸਕਦੇ ਹੋ ਬਾਈ ਤੁਸੀਂ, ਹਨੇਰਾ ਬਹੁਤ।
ਹਾਂਜੀ ਬਾਈ ਜੀ, ਬਸ ਬਾਈ ਜੀ ਹੋਰਾਂ ਦਾ ਸ਼ਡਿਊਲ ਟਾਈਟ ਸੀਗਾ, ਆਪਾਂ ਵੀ ਅੱਜ ਥੋੜ੍ਹਾ ਜਿਹਾ ਬਿਜ਼ੀ ਸੀ ਤਾਂ ਥੋੜ੍ਹਾ ਜਿਹਾ ਚੀਜ਼ਾਂ ਲੇਟ ਹੋ ਗਈਆਂ, ਪਰ ਆਪਾਂ ਕਿਹਾ ਵੀ ਜ਼ਰੂਰ ਆਪਾਂ ਸ਼ੂਟ ਕੰਪਲੀਟ ਕਰਨਾ ਅੱਜ ਹੀ, ਕਿਉਂਕਿ ਰੋਜ਼-ਰੋਜ਼ ਫਿਰ ਸਬੱਬ ਨਹੀਂ ਬਣਦਾ ਐਵੇਂ ਹੈ ਨਾ ਜੀ, ਮੀਟਿੰਗ ਨਹੀਂ ਹੋ ਪਾਉਂਦੀ, ਸਾਰਾ ਤੁਸੀਂ ਵੀ ਹਨਾ ਟਰੈਵਲ ਕਰਦੇ ਹੋ, ਆਪਾਂ ਵੀ ਅੰਦਰ ਬਾਹਰ ਹੋਈਦਾ, ਤਾਂ ਅੱਜ ਮੌਕਾ ਸੀ ਤੇ ਲੇਟ ਹੋ ਗਏ, ਪਰ ਆਪਾਂ ਕੰਪਲੀਟ ਕਰ ਲਿਆ
ਹਾਂ ਚਲੋ ਠੀਕ ਹੈ ਵੀਰੇ। ਬਾਈ ਬਹੁਤ ਔਖਾ ਹੁੰਦਾ ਨਾ ਟਾਈਮ ਕੱਢਣਾ। ਹੂੰ ਬਹੁਤ ਬਈ। ਹੂੰ ਹੂੰ ਕੰਪਲੀਟ ਕਰਤਾ। ਚੈਲੰਜ ਹੁੰਦਾ ਬਈ ਅਸ ਨਾ, ਚੈਲੰਜ ਲੈਣੇ ਸਿੱਖੋ ਬਈ ਮਿੱਤਰੋ, ਹਨਾ? ਚਾਹੇ ਕੁਛ ਮਰਜ਼ੀ ਹੈ, ਆਪਾਂ ਜਿਵੇਂ ਕਦੇ ਕੋਈ ਵੀ ਗੱਡੀ ਖਰੀਦਣੀ ਹੈ ਹਨਾ, ਉਹਦੇ ਲਈ ਤੁਹਾਨੂੰ ਪੈਸਿਆਂ ਦੀ ਲੋੜ ਪੈਣੀ ਹੈਗੀ, ਉਹਦਾ ਵੀ ਚੈਲੰਜ ਕਰੋ ਬਈ ਹਨਾ, ਤੁਸੀਂ ਪੈਸੇ ਕਿਵੇਂ ਕਮਾਣੇ ਆ।
ਜੀ। ਬਾਈ ਜੀ
ਹੁਣ ਅੱਜ ਅਸੀਂ ਸ਼ੂਟ ਕਰਨਾ ਸੀ ਬਈ ਹਨਾ, ਲਗਭਗ ਨਾਲ ਬਾਈ ਹੋਰੀ ਬਿਜੀ ਸੀ, ਤਿੰਨ ਮੇਬੀ ਸ਼ਾਇਦ ਤਿੰਨ ਘੰਟੇ ਅਸੀਂ ਬੈਠੇ ਰਹੇ ਹਨਾ ਬਈ।
ਬੈਠੇ ਹੀ ਰਹੇ ਹਾਂਜੀ ਆਪਾਂ।
ਇੱਕ ਚੈਲੰਜ ਆ ਬਈ ਸਾਡੇ ਵਾਸਤੇ ਹਨਾ, ਜੇ ਅਸੀਂ ਆਪਦੇ ਕੰਮ ਤੋਂ ਭੱਜਾਂਗੇ ਬਈ ਹਨਾ, ਤਾਂ ਅਸੀਂ ਕੰਮ ਕਿਵੇਂ ਕਰ ਪਾਵਾਂਗੇ?
ਬਿਲਕੁਲ ਜੀ, ਜੀ ਜੀ
ਅਗਲੇ ਦਿਨ ਡਿਲੇ ਕਰਦੇ ਬਈ ਹਨਾ, ਹੁਣ ਉਹੀ ਅਗਲੇ ਦਿਨ ਜਿਹੜਾ ਅਸੀਂ ਡਿਲੇ ਕਰਨਾ ਸੀਗਾ, ਚਾਰ ਪੰਜ ਘੰਟੇ ਸਾਡੇ ਬਚ ਗਏ, ਅਸੀਂ ਹੋਰ ਕੰਮ ਕਰਾਂਗੇ ਬਈ।
ਬਿਲਕੁਲ ਬਾਈ ਜੀ, ਬਿਲਕੁਲ
ਉਹੀ ਕੰਮ ਤੁਹਾਡੇ ਲਈ ਕਹਿਣਾ ਬਈ ਹਨਾ, ਮੇਰੇ ਭਰਾਵੋ ਮਿਹਨਤ ਕਰੋ ਤੁਸੀਂ, ਚਾਰ ਪੈਸੇ ਜੋੜੋ ਤੇ ਕੋਈ ਵੀ ਕਾਰ ਲੈਣੀ ਹੈ ਤੁਸੀਂ ਬਾਈ ਹੋਰਾਂ ਤੋਂ ਲੈ ਕੇ ਜਾ ਸਕਦੇ ਹੋ ਹਨਾ। ਕੈਸ਼ ਕਰਨੀ ਹੈ ਕੈਸ਼ ਕਰ ਲਓ, ਲੋਨ ਲੈਣਾ ਲੋਨ ਲੈ ਲਓ,
ਬਿਲਕੁਲ ਬਾਈ ਜੀ। ਤੁਹਾਡੇ ਨਾਲ ਬਾਈ ਜੀ ਵਿਸ਼ਵਾਸਘਾਤ ਨਹੀਂ ਹੋਊਗਾ, ਮੈਂ ਤਾਂ ਇਹੀ ਕਹਿ ਸਕਦਾ
ਬਸ ਠੀਕ ਹੈ ਬਾਈ। ਉਹੀ ਮੈਂ ਆਪਾਂ ਕਹਦੀਏ ਵੀ ਚੰਗੀ ਚੀਜ਼ ਮਿਲ ਗਈ ਤੇ ਚੰਗੇ ਬੰਦੇ ਮਿਲ ਗਏ ਤਾਂ ਰੱਬ ਮਿਲ ਗਿਆ ਬਾਈ ਹਨਾ, ਇਸ ਤੋਂ ਉੱਪਰ ਦੀ ਕੁਝ ਵੀ ਨਹੀਂ।
ਜੀ ਬਾਈ ਜੀ।
ਵਿਜ਼ਿਟ ਕਰ ਲਓ ਮੋਹਾਲੀ ਸੈਕਟਰ ਬਿਆਸੀ ਦੇ ਵਿੱਚ।
ਬਾਕੀ ਫੋਨ ਨੰਬਰ ਤੇ ਕਾਲ ਕਰ ਲਿਓ, ਤੁਹਾਨੂੰ WhatsApp ਤੇ ਲੋਕੇਸ਼ਨ ਪਾ ਦਾਂਗੇ, ਐਡਰੈਸ ਪਾ ਭੇਜ ਦਾਂਗੇ, ਸਾਰਾ ਕੁਝ ਆ ਜਾਏਗਾ।
ਬਸ ਠੀਕ ਹੈ ਬਾਈ, ਆਉਣਾ ਤੁਹਾਨੇ ਆ ਜੂ ਬਾਕਸ ਮੋਹਾਲੀ। ਸਤਿ ਸ਼੍ਰੀ ਅਕਾਲ ਵੀਰੇ, ਹਨਾ ਵੀਰੇ।
ਬਾਕੀ ਠੀਕ ਹੈ ਜੀ, ਓਕੇ ਜੀ, ਸਤਿ ਸ੍ਰੀ ਅਕਾਲ।
ਬਾਕੀ ਗੱਲਾਂ ਤਾਂ ਮੁੱਕਦੀਆਂ ਨਹੀਂ ਹੁੰਦੀਆਂ ਬਾਈ।
ਬ ਗੱਲਾਂ ਬਾਕੀ ਮੁੱਕਣੀਆਂ ਨਹੀਂ। ਠੀਕ ਹੈ ਬਾਈ ਜੀ।
ਠੀਕ ਹੈ ਵੀਰੇ।